ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਹੋਣਾਂ ਦੇ ਕੋਲ ਆਇਆ ਦੋਸਤੋ। ਰੂਟੀਨ ਦੇ ਵਿੱਚ ਵੀਰ ਝੰਡਾ ਸਿੰਘ ਹੋਣੀ ਸੇਲ ਪਰਚੇਜ ਦਾ ਕੰਮ ਕਰਦੇ ਆ, ਪਸ਼ੂ ਵਪਾਰ ਲਾਈਨ ਦਾ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਤਕਰੀਬਨ ਜੇਕਰ ਨਗਾਂ ਦੀ ਗੱਲ ਕਰੀਏ ਤੇ ਕੋਈ 6-7 ਕੁ ਨਗ ਨੇ। ਤਿੰਨ ਵਹਿੜਾਂ ਤੋਕੜ ਗੱਭਣ ਆਪਾਂ ਦਿਖਾ ਦਿਆਂਗੇ, ਚੈੱਕ ਪਾਸ ਹੋਈਆਂ ਨੇ। ਵੀਰ ਝੰਡਾ ਸਿੰਘ ਹੋਣਾਂ ਦੇ ਬਿਲਕੁਲ ਘਰ ਦੇ ਪਸ਼ੂ ਚੈੱਕ ਪਾਸ ਆ। ਉਹਨਾਂ ਦੇ ਇੱਕ ਬਕਾਇਦਾ ਜਿਹੜੇ ਕਲਿੱਪ ਵੀ ਬਣੇ ਪਏ ਆ, ਠੀਕ ਆ ਜੀ, ਡਾਕਟਰ ਸਾਹਿਬ ਤੋਂ ਚੈੱਕ ਕਰਵਾਈਆਂ ਨੇ। ਬਾਕੀ ਠੰਡੇ ਟੀਕੇ ਪ੍ਰੋਪਰ ਵਗੈਰਾ ਲੱਗੇ ਹੋਏ ਆ। ਇੱਕ ਤੋਕੜ ਤੁਹਾਨੂੰ ਆਪਾਂ ਝੋਟੀ ਦਿਖਾ ਦਿਆਂਗੇ ਤੇ ਇੱਕ ਕੱਟਾ ਮਾਲੀ ਆ ਨੀਲੀ ਰਾਵੀ ਦਾ, ਇੱਕ ਕੱਟੀ ਤੁਹਾਨੂੰ ਦਿਖਾ ਦਿਆਂਗੇ ਅਫਸਰ, ਠੀਕ ਹੈ ਜੀ। ਇਹ ਟੋਟਲ ਤਕਰੀਬਨ 6 ਨਗ ਆ ਅੱਜ ਵੀਰ ਝੰਡਾ ਸਿੰਘ ਹੋਣਾਂ ਦੇ ਕੋਲ। ਜਾਇਜ਼ ਰੇਟ ਆ, ਛੋਟੇ ਛੋਟੇ ਜਿਹੇ ਮੁੱਲ ਆ। ਅੱਜ ਤਰੀਕ 25 ਜੁਲਾਈ, ਸਮਾਂ ਮਾਰਨਿੰਗ ਦੇ ਕੋਈ 10 ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਪੂਰੀ ਗੱਲਬਾਤ ਕਰਾਂਗੇ। ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਇਆ ਗਿਆ ਰਹਿੰਦਾ ਇਸ ਕਿੱਲੇ ਤੇ, ਸੋ ਸਮੇਂ-ਸਮੇਂ ਨਾਲ ਤੁਸੀਂ ਆਪਣੀ ਪੁੱਛਗਿੱਛ ਕਰਦੇ ਰਿਹਾ ਕਰੋ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਜੀ, ਸਤਿ ਸ੍ਰੀ ਅਕਾਲ।
ਭਾਜੀ ਕਿਵੇਂ?
ਕਿਵੇਂ, ਵਧੀਆ ਵਧੀਆ, ਠੀਕ ਠਾਕ, ਤੁਸੀਂ ਹਾਂਜੀ ਹਾਂ।
ਸ਼ੁਕਰ ਮਾਲਕ ਦਾ। ਲੈ ਵੀ ਵੀਰ ਝੰਡਾ ਸਿੰਘ, ਥੋੜਾ ਜਿਹਾ ਵਕਫਾ ਪੈ ਗਿਆ, ਵਕਫਾ ਫਿਰ ਇਸ ਤਰ੍ਹਾਂ ਪੈ ਗਿਆ ਵੀ ਇੱਕ ਥੋੜਾ ਮੱਕੀ ਮੁੱਕੀ ਬੜੀ ਔਖੀ ਸਿਰੇ ਲਾਈ ਆ।
ਹਾਂਜੀ, ਬੜਾ ਬੜਾ ਬੜੀ ਉਹ ਬਹੁਤ ਜ਼ਿਆਦਾ ਦਿਨ ਲੱਗ ਪੂਰਾ ਯੁੱਧ, ਨਾਲੇ ਮੀਂਹ ਨਾਲ ਯੁੱਧ ਕਰਦੇ ਰਹੇ ਜੀ।
ਪੂਰਾ ਯੁੱਧ ਕਰਾਤਾ ਫਿਰ ਉਹਨੇ, ਹਨਾ?
ਹਾਂ, ਮੀਂਹ ਉਧਰੋਂ ਵੱਢਣ ਲੱਗੇ ਜਾਂ ਉਧਰੋਂ ਮੀਂਹ ਆ ਜਾਂਦਾ ਹੈ।
ਇਸੇ ਤਰ੍ਹਾਂ ਰਿਹਾ
ਬੜਾ ਕੰਮ। ਹਾਂਜੀ ਹਾਂਜੀ, ਤੇ ਨਾਲੇ ਚਲੋ ਮਾਲ ਦਾ ਚੱਲੀ ਵੀ ਗਿਆ ਉਸ ਤਰ੍ਹਾਂ ਕੰਮ। ਹਾਂ, ਵਿਰਲਾ ਵਾਂਝਾ ਚੱਲੀ ਗਿਆ ਵਾ, ਇਹ ਨਹੀਂ ਵੀ ਨਹੀਂ ਲੈ ਆਈ
ਤੇ ਦੋ ਚਾਰ ਦੋ ਡੰਗਰ ਪਸ਼ੂ ਆਉਂਦੇ ਰਹੇ ਤੇ ਵਿਕਦੇ ਰਹੇ।
ਹਾਂਜੀ ਹਾਂਜੀ, ਮਹੀਆਂ ਬਹੁਤ ਵੱਡੀਆਂ ਸੀ ਆਪਣੇ ਕੋਲ ਪਰਸੋਂ ਦੋ, ਤੇ ਉਹ ਮੁੜ ਕੇ ਫਿਰ ਇੱਥੋਂ ਵੀਰ ਆਪਣੇ ਲਾਗੋਂ ਉਹ ਲੈ ਗਏ ਫਿਰ।
ਹੁਣ ਫਿਰ ਸਾਈਲੇਜ ਪੈ ਗਿਆ।
ਹਾਂਜੀ, ਹੋ ਗਿਆ ਸਾਰਾ।
ਤੇ ਨਾਲ ਦੀ ਨਾਲ ਇੱਕ ਪਕਾਵੀਂ ਮੱਕੀ ਸੀ, ਉਹ ਵੀ ਕਿਤੇ ਨਾ ਕਿਤੇ ਮੰਡੀ ਦੇ ਵਿੱਚ ਸੁੱਟੀ ਹੋਈ ਆ।
ਹਾਂਜੀ, ਉਹ ਵੀ ਲਾਈ ਆ ਹੁਣ।
ਠੀਕ ਆ।
ਹਾਂਜੀ ਹਾਂਜੀ।
ਚਲੋ ਕਾਫੀ ਫਿਰ ਮਤਲਬ ਵਜਨ ਘਟ ਗਿਆ ਇੱਕ ਵਾਰੀ।
ਘਟ ਗਿਆ, ਹਾਂਜੀ।
ਥੋੜਾ ਜਿਹਾ ਜਿਹੜਾ ਜੱਦੋਜਹਿਦ ਵਾਲਾ ਕੰਮ ਸੀ, ਉਹ ਘਟ ਗਿਆ ਹਨਾ।
ਹਾਂਜੀ ਹਾਂਜੀ, ਹਾਂਜੀ, ਘਟ ਗਿਆ।
ਤੇ ਚਲੋ ਬਾਕੀ ਹੁਣ ਇਹ ਰੂਟੀਨ ਦੇ ਵਿੱਚ ਹੀ ਚਲੋ ਇਧਰਲੇ ਪਾਸੇ ਇੱਕ ਪਾਸਾ ਹੋ ਜਾਊਗਾ ਤੇ ਇੱਧਰ ਰੂਟੀਨ 'ਚ ਮਾਲ ਤੁਰਿਆ ਆਊਗਾ ਤੇ ਤੁਰਿਆ ਜਾਊਗਾ।
ਹਾਂਜੀ, ਤੁਰਿਆ ਜਾਊ, ਹੁਣ ਰੂਟੀਨ ਨਾਲ ਹੀ ਆਊਗਾ ਜੀ। ਨਿੱਕੇ ਵੱਡੇ ਸਭ ਕਰਮ ਵਾਲੇ ਆਉਣਗੇ।
ਠੀਕ ਆ, ਇੱਕ ਵਾਰੀ ਮੋਟੇ ਤੌਰ ਤੇ ਆਪਾਂ ਕੈਮਰਾ ਮਾਰ ਕੇ ਦਿਖਾ ਦਿੰਨੇ ਆ। ਇੱਧਰ ਸਾਰੇ ਐਨੀਮਲ ਤੁਹਾਨੂੰ ਦਿਖਾ ਦਿੰਨੇ ਆ। ਛੋਟੀਆਂ ਵਹਿੜਾਂ ਵੀ ਹੈਗੀਆਂ ਨੇ, ਠੀਕ ਆ ਜੀ। ਕਿਸੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ, ਇਸ ਵਕਤ ਦੁੱਧ ਕਿੰਨਾ ਕਿੰਨਾ, ਕਿੰਨੇ ਟਾਈਮ ਦੀਆਂ ਗੱਭਣ, ਚੈੱਕ ਪਾਸ ਆ, ਉਹ ਪੂਰੀ ਗੱਲਬਾਤ ਆਪਾਂ ਕਰਾਂਗੇ। ਇੱਕ ਇਧਰ ਕੱਟਾ ਬਿਲਕੁਲ ਗਾਂ ਰੇੜੀ ਲੱਗਣ ਦੇ ਲਾਇਕ ਆ, ਗਾਂ ਕਿਸੇ ਭਰਾ ਨੇ ਚਲੋ ਮਾਲ ਦੇ ਵਿੱਚ ਰੱਖਣਾ, ਇੱਕ ਕੱਟਾ ਤੁਹਾਨੂੰ ਦਿਖਾ ਦਿਆਂਗੇ। ਇਧਰ ਇੱਕ ਝੋਟੀ ਆ। ਸੋ ਜੋੜੀ ਦਾ ਸੌਦਾ ਕਿਸੇ ਵੀਰ ਨੇ ਕਰਨਾ, ਜੋੜੀ ਦਾ ਸੌਦਾ ਵੀ ਤੁਸੀਂ ਲਾ ਸਕਦੇ ਜੇ। ਬਾਕੀ ਆਪਾਂ ਪੂਰੀ ਡਿਟੇਲ ਵੀਰ ਝੰਡਾ ਸਿੰਘ ਹੁਣਾਂ ਤੋਂ ਪੁੱਛ ਲਾਂਗੇ, ਪੂਰੀ ਵੀਡੀਓ ਦੇ ਵਿੱਚ ਡਿਟੇਲ ਤੁਹਾਨੂੰ ਮਿਲ ਜੂਗੀ। ਐਂਡ ਤੱਕ ਜੁੜੇ ਰਹੋ ਪੂਰੀ ਵੀਡੀਓ ਦੇ ਨਾਲ। ਆਓ ਕਰਦੇ ਹਾਂ ਗੱਲਬਾਤ। ਓਕੇ ਵੀਰ ਝੰਡਾ ਸਿੰਘ, ਜਿਵੇਂ ਸ਼ੁਰੂਆਤ ਆਪਾਂ ਇਸੇ ਝੋਟੀ ਤੋਂ ਹੀ ਕਰਨੀ ਆ।
ਹਾਂਜੀ।
ਤੋਕੜ ਝੋਟੀ ਆਪਣੇ ਕੋਲ ਵੀਰ, ਕੀ ਵੇਰਵਾ ਪਿੱਛੋਂ ਕੀ ਡਿਟੇਲ ਤੇ ਆਈ ਆਪਣੇ ਕੋਲ?
ਇਹ ਵੀਰ ਜੀ ਇਹਦੇ ਕੋਲੇ 5 ਕਿਲੋ ਦੁੱਧ ਆ।
ਹਾਂਜੀ।
ਮਿੱਠੀ ਇੰਨੀ ਆ ਵੀ ਕੋਈ ਟੀਕਾ ਨਹੀਂ, ਕੋਈ ਅਗਲੇ ਘਰ ਦੀ ਵੀ ਗਰੰਟੀ ਆਪਣੀ ਠੀਕ ਹੈ ਨੀ, ਦੁੱਧ ਆ 5 ਕਿਲੋ।
ਠੀਕ ਹੈ, ਠੀਕ ਹੈ। ਠੀਕ ਹੈ।
ਹੁਣ ਇਸ ਟਾਈਮ ਥਣ ਦੀ, ਭੂਰ ਛੱਟੇ ਦੀ ਸਾਰੀ ਆਪਣੀ ਮੰਨ ਲਓ ਇਹ ਗੱਲ ਹੈਗੀ ਆ ਗਰੰਟੀ ਆ। ਬਾਕੀ ਇਹ ਗੱਲ ਹੈਗੀ ਆ ਜੀ, ਇਹ ਜੇ ਚੋਈ ਚਵਾਈ।
ਅੱਛਾ ਜੀ।
ਹਾਂਜੀ ਹਾਂਜੀ, ਹੁਣ ਬਿਲਕੁਲ ਚੋਈ ਚਵਾਈ ਜੇ, ਤੇ ਭਾਵੇਂ ਹੁਣੇ ਵੀ ਇਹਨੂੰ ਚੋਲੋ ਕਰਮ ਵਾਲੀ ਨੂੰ, ਭਾਵੇਂ 4 ਇੰਚ ਚੋਲੋ, ਦੇਣਾ ਇਹਨੇ ਕਰਮ ਵਾਲੀ ਨੇ ਥੱਲੇ ਹੋਇਆ। ਬਾਕੀ ਇਹ ਗੱਲ ਹੈਗੀ ਵੀਰ ਜੀ, ਮਿੱਠੀ ਬਹੁਤ ਆ ਕਰਮ ਵਾਲੀ, ਮਿਲਣ ਦੇ ਹੱਕ ਨੂੰ।
ਠੀਕ ਆ।
ਇਹ ਨਹੀਂ ਵੀ ਮੰਨ ਲਓ ਕੋਈ ਛੜਾ ਡਰੂਗੀ।
ਆਪਣੇ ਕੋਲ ਇੱਥੇ ਆ ਵੀ ਗਈ ਤੇ ਪਹਾੜੇ ਤੇ ਮਿਲੀ ਹੈ ਨਾ?
ਹਾਂਜੀ, ਪਹਾੜੇ ਤੇ, ਪਹਾੜੇ ਤੇ ਵੀਰ ਜੀ।
ਲਓ ਜੀ, 5 ਕਿਲੋ ਦੁੱਧ ਹੈ। ਮੈਨੂੰ ਤਾਂ ਸੂਬਿਆਂ ਦੇ ਵਿੱਚ ਪਹਿਲਣ ਸੂਈ ਕਿ ਦੂਜਾ ਸੂਈ?
ਪਹਿਲਣ ਵੀਰ ਜੀ, ਦੂਜੇ ਸੂਏ ਲਈ ਗਾੜੀ ਬਣੀ ਆਈ ਹੋਈ ਮਾਲੀ ਕੋਲੋਂ। ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਅੱਜ 10 ਤੋਂ 15 ਦਿਨ ਹੋਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਪਲੀ ਪਲੀਤੀ ਵੇਖੋ ਮੰਨ ਲਓ ਇਹ ਕਰਮਾਂ ਵਾਲੀ ਕਿੱਡੀ ਵਧੀਆ।
ਲਓ ਵੀ ਮਾਲੀ ਤੋਂ ਦੋਸਤੋ ਬਣੀ ਆ, ਠੀਕ ਹੈ ਜੀ। ਮਤਲਬ ਵੀਰ ਝੰਡੇ ਦਾ ਕਹਿਣ ਦਾ ਮਾਲੀ ਤੋਂ ਜੰਪ ਹੋਈ ਆ, ਮਾਲੀ ਤੋਂ ਬਣੀ ਸੌਰੀ ਆ। ਚਲੋ ਮਾਲੀ ਦਾ ਬਣਿਆ ਪਸ਼ੂ, ਠੀਕ ਹੈ ਜੀ, ਰਹਿ ਵੀ ਜਾਂਦਾ। ਖਲੋਂਦੀਆਂ ਵੀ ਆ ਝੋਟੀਆਂ, 100 ਚ ਜੇਕਰ ਰੇਟਿੰਗ ਵੇਖੀਏ ਤੇ ਕੋਈ 90 ਜਾਂ 95% ਰੇਟਿੰਗ ਹੈਗੀ ਹੈਗੀ ਆ ਮਾਲੀ ਦੀ, ਠੀਕ ਆ।
ਹਾਂਜੀ।
ਸੋ ਕੱਟੀ ਚੰਗੀ ਆ ਗਾ, ਦੂਜੇ ਸੂਏ ਲਈ ਅੱਗੇ ਬਣੀ ਸੌਰੀ ਵੀ ਆ। ਇਸ ਵਕਤ 5 ਕਿਲੋ ਦੁੱਧ ਤੇ ਬਾਕੀ ਮੇਰਾ ਭਰਾ ਮਿਲਦੀ ਦੋਵੇਂ ਟਾਈਮ ਹੀ ਆ ਪਹਾੜੇ ਤੇ।
ਹਾਂਜੀ।
ਚੋਣ ਚਵਾ ਦੀ ਸਾਫ ਹੈ ਝੰਡੇ ਵੀਰ?
ਹਾਂਜੀ, ਚੋਣ ਦੀ ਵੀਰ ਜੀ ਇੱਕ ਨੰਬਰ ਹੈ, ਚਵਾਈ ਦੀ ਕੋਈ ਵੀ ਇਹ ਗੱਲ ਹੈਗੀ ਗਲਤ ਹੋਊਗੀ।
ਠੀਕ ਆ ਜੀ। ਠੀਕ ਆ। ਸੋ ਇਹ ਕਿਸਾਨ ਵੀਰੋ ਪਸ਼ੂ ਜਿਹੜੇ ਵਾਧੇ ਦੇ ਹੁੰਦੇ ਆ, ਠੀਕ ਆ ਜੀ, ਕਿਉਂਕਿ ਜਿਹੜੀਆਂ ਪਹਿਲਣ ਦੂਜਣ ਝੋਟੀਆਂ ਇਹ ਕਦੀ ਵੀ ਕਰਮਾਂ ਵਾਲੀਆਂ ਘਾਟਾ ਨਹੀਂ ਪਾਉਂਦੀਆਂ ਹੈਗੀਆਂ, ਵਾਧੇ ਦੀਆਂ ਗਾਂ ਇਹਨਾਂ ਕਰਮਾਂ ਵਾਲੀਆਂ ਨੇ ਵਧਣਾ ਹੀ ਆ, ਠੀਕ ਆ ਜੀ।
ਹਾਂ ਹਾਂਜੀ
ਬਾਕੀ ਮੂੰਹ ਮੱਥੇ ਦੀ ਵੇਖੋ ਤੁਸੀਂ, ਸੋਹਣੀ ਆ, ਬਿਲਕੁਲ ਛੋਟੀ ਸਿੰਗੀ ਆ।
ਹਾਂਜੀ। ਫਿਰ ਹੈ ਵੀ ਦੰਦਾਂ ਦੀ ਆ ਵੀਰ ਜੀ, ਅਜੇ ਛਿੱਗੀ ਆ ਜੇ।
ਇਧਰ ਇੱਕ ਬਹਿਣੀ ਵਾਲੇ ਪਾਸੋਂ ਵਿਖਾਈਏ। ਠੀਕ ਆ, 6 ਦੰਦ ਆ।
ਹਾਂਜੀ ਹਾਂਜੀ, ਛੇ ਦੰਦ ਆ ਝੋਟੀ। ਬਾਕੀ ਇਹ ਵੀ ਮਿੱਠੀ ਮੁੱਠੀ ਕਰਮਾਂ ਵਾਲੀ ਬਹੁਤ ਆ। ਕੱਦ ਕਾਠ ਹੈ ਵੇਖੋ, ਇਹ ਗੱਲ ਹੈਗੀ ਆ, ਵੱਡੀਆਂ ਝੋਟ ਵੱਡੀ ਆ, ਕੋਈ ਛੋਟੀ ਤੇ ਨਹੀਂ ਗੀ।
ਚੰਗੀ ਆ। ਸੋ ਪਿੱਠ ਪੁੜੇ ਵੀ ਮੇਰਾ ਵੀਰ ਮਾਰ ਲਿਓ ਝਾਤ, ਪਤਲਾ ਪਿੰਡਾ, ਸੋਹਣਾ ਨਿੱਗਰ ਪਿੱਠ ਪੁੜਾ।
ਹਾਂਜੀ ਹਾਂਜੀ ਹਾਂਜੀ
ਵੈਸੇ ਮਾਰਨਿੰਗ ਜਿਹੜੀ ਹੈ ਚੋਈ ਚਵਾਈ ਹੈ, ਠੀਕ ਆ।
ਹਾਂਜੀ
ਉਸ ਅਕੋਰਡਿੰਗ ਤੁਸੀਂ ਆਪਣਾ ਆਈਡੀਆ ਲਾ ਲਿਆ ਜੀ, ਦੋ ਟਾਈਮ ਆਪਣੀ ਭਾਵੇਂ ਇੱਕ ਟਾਈਮ ਚੋ ਕੇ ਤਸੱਲੀ ਕਰ ਲਿਆ ਜੀ।
ਹਾਂਜੀ।
ਸੋ ਚੰਗੀ ਝੋਟੀ ਹੈ ਵੀਰ ਝੰਡੇ, ਕੀ ਕੀਮਤ ਕੀ ਡਿਮਾਂਡ ਰਹੂਗੀ ਇਹਦੀ?
ਵੀਰ ਜੀ ਮੁੱਲ ਇਹਦਾ ਭਾਵੇਂ 55 ਕਰ ਲਈਏ, 60 ਕਰ ਲਈਏ, ਤੇ 52,000 ਦੀ ਦੇ ਦਈਏ ਵੀਰ ਜੀ।
ਹਾਂਜੀ, 52 ਦੀ।
ਹਾਂਜੀ, 52 ਦੀ। ਤੇ ਬਾਕੀ ਇਹ ਵੀ ਝੋਟੀ ਚਲੋ ਇਹ ਗੱਲ ਹੈਗੀ ਆ, ਜਿਸ ਤਰ੍ਹਾਂ ਨਾ ਮੰਨ ਲਓ ਉਹਨਾਂ ਬੰਦਿਆਂ ਕੋਈ ਵੀਰ ਜੀ, ਇਹ ਵੀ ਆਹ ਗਾਂ ਵੀ ਆਈ ਤੇ ਝੋਟੀ ਵੀ ਆਈ ਆ।
ਆ
ਉਹਨਾਂ ਨੇ ਮੈਂ ਤਾਂ ਦੱਸਿਆ ਸੀ ਵੀ ਅੱਜ ਗਾਂ ਨੂੰ ਨਾ ਬਣੀ ਨੂੰ ਹੋ ਗਏ ਆ ਵੀ ਮਹੀਨਾ ਡੇਢ ਮਹੀਨਾ ਸਵਾ ਮਹੀਨਾ ਹੋ ਗਿਆ ਬਣੀ ਨੂੰ।
ਆ
ਇਹ ਆਪਾਂ ਵੀਰ ਜੀ ਇਹ ਦਿਨ ਚੈੱਕ ਕਰਾਈ ਆ, ਇਹ ਕਰਮਾਂ ਵਾਲੀ ਨਿਕਲ ਆਈ ਆ 2 ਮਹੀਨਿਆਂ ਦੀ।
ਆ ਠੀਕ ਆ, ਠੀਕ ਆ।
ਤੇ ਬਾਕੀ ਇਹ ਗੱਲ ਹੈਗੀ ਵੀ ਹਾਂਜੀ ਕਰ ਦਾਂਗੇ ਵੀਰ ਜੀ, ਸਗਨ ਸਕੀਮ 51,000 ਦੀ ਦੇ ਦਾਂਗੇ ਵੀਰ ਜੀ ਹਜ਼ਾਰ।
ਇਹ 52,000 ਦੇ ਵਿੱਚ ਹੋਊਗਾ ਮਾਨਤਾਨ 52 ਚੋਂ ਕਰ ਦਿਆ ਜੀ। ਲਓ ਜੀ, 51,000 ਦੀ ਝੋਟੀ ਮਿਲ ਜੂਗੀ।
ਹਾਂਜੀ ਹਾਂ
ਸੋ ਡਿਟੇਲ ਆਪਾਂ ਤੁਹਾਨੂੰ ਦੇ ਦਿੱਤੀ ਆ, ਬਣੀ ਸੌਰੀ ਦਾ ਵੀ ਅੱਗੇ ਵੇਰਵਾ ਪਾ ਦਿੱਤਾ, ਨਿਕਲ ਆਉਂਦੀ ਹੈ, ਚਲੋ ਕਿਸੇ ਭਰਾ ਦਾ ਲੱਕ ਆ।
ਹਾਂਜੀ। ਨਿੱਕੀਆਂ ਨਿੱਕੀਆਂ ਕੱਟੀਆਂ ਵੀਰ ਜੀ ਤੁਹਾਨੂੰ ਪਤਾ ਵਿਕੀ ਜਾਂਦੀਆਂ, ਕਰਮਾਂ ਵਾਲੀ ਨੇ ਦੁੱਧ ਵੀ ਦੇਈ ਜਾਣਾ 5-6 ਕਿਲੋ, ਜੇ ਕੋਈ ਮੰਨ ਲਓ ਇਹ ਗੱਲ ਹੈਗੀ ਸੇਵਾ ਕਰੂਗਾ, ਗਾਂ ਬਣ ਗਈ ਤੇ ਝੋਟੀ ਤੁਹਾਨੂੰ ਪਤਾ ਵੀਰ ਜੀ ਮੈਂ 1.25 ਦੇ ਘਰਾਂ 'ਚ ਚੱਲ ਜਾਣੀ ਕਰਮਾਂ ਵਾਲੀ।
ਹਾਂ
ਸੋਹਣੀ ਸੁਨੱਖੀ ਇਹਦੇ ਨਾਲੇ ਦੰਦਾਂ 'ਚ ਤੁਹਾਨੂੰ ਮਿੱਟੀ ਬੜੀ ਆ, ਮਿੱਠੀ ਮੰਨਣ ਮਿੱਠਤ ਮੰਨਣੀ ਪਊ ਕਰਮਾਂ ਵਾਲੀ ਦੀ।
ਬਿਲਕੁਲ ਬਿਲਕੁਲ। ਹਾਂ ਠੀਕ ਆ। ਲਓ ਵੀ ਚੰਗੀ ਆ, ਧੀਰੀ ਆ।
ਹਾਂਜੀ ਹਾਂਜੀ ਹਾਂ
ਇਹ ਤੋਂ ਬਾਅਦ ਝੰਡੇ ਵੀਰ ਆਪਣੇ ਕੋਲ ਅੱਗੇ ਨੈਕਸਟ ਆ ਵੈੜ, ਤੁਸੀਂ ਦੱਸਿਆ ਵੀ ਮਹੀਨੇ ਡੇਢ ਦੀ ਚੈੱਕ ਹੋਈ ਆ।
ਹਾਂਜੀ। ਇਹ ਨਹੀਂ ਵੀਰ ਜੀ, ਇਹ 2 ਮਹੀਨਿਆਂ ਦੀ ਚੈੱਕ, 2 ਮਹੀਨਿਆਂ ਦੇ ਗੱਭਣਾ ਵੀਰ ਜੀ, ਚੈੱਕ ਪਾਸ ਆਪਣੇ ਕੋਲ ਕਲਿੱਪ ਬਣਿਆ ਪਿਆ ਵਾ।
2 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਹਾਂਜੀ ਹਾਂਜੀ, ਚੈੱਕ ਪਾਸ ਆਪਾਂ ਡਾਕਟਰ ਕੋਲ ਚੈੱਕ ਕਰਾਈ ਵੀਰ ਜੀ।
ਲਓ ਜੀ, ਚੈੱਕ ਪਾਸ 2 ਮਹੀਨਿਆਂ ਦੀ ਤੁਹਾਨੂੰ ਇਹ ਗੱਭਣ ਵੈੜ ਦਿਖਾ ਰਹੇ ਆ।
ਹਾਂਜੀ ਹਾਂਜੀ ਹਾਂ
ਦੁੱਧ ਕਿੰਨਾ?
ਹਾਂਜੀ। ਦੁੱਧ ਵੀਰ ਜੀ ਇਹਦੇ ਕੋਲੇ ਹੋਣਾ ਹੈਗਾ ਜੀ 8 ਕਿਲੋ ਪੱਕਾ ਆਊਗਾ ਦੁੱਧ, 9 ਕਿਲੋ ਜਾਂ 8 ਕਿਲੋ ਦੀ ਵੀਰ ਜੀ ਆਪਾਂ ਗਰੰਟੀ ਦੇਵਾਂਗੇ ਫੁੱਲ।
ਲਓ ਜੀ, 8 ਕਿਲੋ ਦੀ,
ਚਵਾ ਦੀ ਪਸਮਾਨ ਦੀ ਫੁੱਲ ਗਰੰਟੀ ਦੇਵਾਂਗੇ ਆਪਾਂ।
8 ਕਿਲੋ ਦੀ ਗਾਰੰਟੀ ਤਸੱਲੀ ਰਹੂਗੀ ਤੇ 2 ਮਹੀਨਿਆਂ ਦੀ ਗੱਭਣ ਆ।
ਸੀਲੀਆਂ ਸੂਲੀਆਂ ਤੁਹਾਨੂੰ ਜਿੱਧਰ ਦੀ ਮਰਜ਼ੀ ਆ ਵੇਖੋ ਬਹਿ ਜਾਓ।
ਗਾਂ ਤੀਜੇ ਸੂਏ ਲਈ ਕਿ ਚੌਥੇ ਲਈ?
ਇਹ ਵੀਰ ਜੀ ਤੀਜੇ ਲਈ ਗੱਭਣਾ ਗਾੜੀ।
ਠੀਕ ਆ ਜੀ,
ਹਾਂਜੀ ਹਾਂਜੀ, ਤੀਜੇ ਲਈ ਉਹਨਾਂ ਦੱਸਿਆ, ਮੰਨ ਲਓ ਇਹ ਗੱਲ ਹੈਗੀ ਆ ਵੀ ਤੀਜੇ ਲਈ ਗਾੜੀ ਗੱਭਣ ਆਪਣੀ ਘਰ ਦੀ ਵਹਿੜ ਆ।
ਠੀਕ ਆ। ਲਓ ਵੀਰ ਝੰਡੇ, ਇਹਨੂੰ ਵੀ ਤੋੜ ਦਿਆ ਜੇ।
ਹਾਂਜੀ ਹਾਂਜੀ ਤੇ ਹਾਂ
ਸੋ ਦੋਸਤੋ 8 ਕਿਲੋ ਦੁੱਧ ਦੋਨੋਂ ਟਾਈਮਾਂ ਦਾ।
ਵੱਡੀ ਵੈੜ ਆ, ਥੋੜਾ ਜਿਹਾ ਨਰਮ ਉੱਪਰੋਂ, ਕਈ ਵਾਰ ਘੱਟ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ। ਵੈੜ ਮੇਰਾ ਭਰਾ ਅੱਗੇ ਗਾਂ ਚੰਗੀ ਕੇਅਰ ਕਰ ਲਵੇ, ਠੀਕ ਆ ਜੀ, ਗਾਂ ਸੂ ਵੀ ਪੂਰੇ ਟਿਕਾਣੇ ਤੇ ਪਊਗੀ, ਠੀਕ ਆ। ਆਹ ਦੇਖੋ।
ਦੁੱਧ ਵੀਰ ਜੀ 22-23 ਕਿਲੋ ਉਹਨਾਂ ਆਖਿਆ ਵੀ ਮੰਨ ਲਓ ਇਹ ਗੱਲ ਹੈਗੀ ਭਰਾਉਂਦੀ ਆ।
ਅੱਛਾ ਜੀ।
ਹਾਂਜੀ ਹਾਂਜੀ, ਬਾਕੀ ਲੰਮੀ ਲੁੰਮੀ, ਤੋਰਾ ਤਾਰਾ ਵੀਰ ਜੀ ਵੇਖੋ ਕਿਸ ਤਰ੍ਹਾਂ ਦਾ ਵਾ। ਇਹ ਨਹੀਂ ਵੀ ਮੰਨ ਲਓ ਗਾਂ ਵਾ, ਹੈ ਵਹਿੜ ਆਂਗੀ ਆ। ਮੰਨ ਲਓ ਸਭ ਪੈਰ ਵੱਲੋਂ ਲਾਈਏ, ਮੂੰਹ ਵੱਲੋਂ ਲਾਈਏ, ਨਵੀਂ ਆ ਮੰਨ ਲਓ। ਚਲੋ ਇੰਨਾ ਵਾ ਕਿ ਡੰਗਰ ਥੋੜਾ ਜਿਹਾ ਤੁਹਾਨੂੰ ਪਤਾ ਵੀ ਜਦੋਂ ਘੱਟ ਸੇਵਾ ਚੋਂ ਨਿਕਲਦਾ ਫਿਰ ਤੁਹਾਨੂੰ ਪਤਾ ਕਿ ਨਹੀਂ?
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਥੋੜਾ ਜਿਹਾ ਚਲੋ।
ਲਓ ਵੀ ਠੀਕ ਆ ਜੀ, ਸੋ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ, ਤੋਕੜ ਗੱਭਣ ਆ।
ਹਾਂਜੀ।
ਚੈੱਕ ਪਾਸ ਮਾਲ ਜਿਹੜਾ ਹੋਇਆ, ਠੀਕ ਆ ਜੀ, ਚੈੱਕ ਪਾਸ ਦੱਸਿਆ ਜਾਊਗਾ, ਕਿਉਂਕਿ ਇਹਨਾਂ ਦੇ ਬਕਾਇਦਾ ਜਿਹੜੇ ਵੀਡੀਓ ਕਲਿੱਪ ਵੀ ਬਣੇ ਆ। ਝੰਡੇ ਵੀਰ ਦੇ ਕੋਲ ਤਿੰਨ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਗੱਭਣ, ਚੈੱਕ ਪਾਸ ਆ ਤਿੰਨੇ ਦੇ, ਤਿੰਨਾਂ ਦੇ ਕਲਿੱਪ ਮਿਲ ਜਾਣਗੇ।
ਹਾਂਜੀ।
ਸਾਈ ਬਿਆਨਾ ਕਰਕੇ ਬੇਸ਼ੱਕ ਆਪਣਾ ਡਾਕਟਰ ਤੋਂ ਚੈੱਕ ਹੁੰਦੀ ਦਾ ਤੁਸੀਂ ਕਲਿੱਪ ਵੇਖ ਸਕਦੇ ਜੀ।
ਹਾਂਜੀ ਹਾਂਜੀ।
ਬਾਕੀ ਚੋਣ ਚਵਾ ਤੇ ਤਿੰਨੇ ਵਹਿੜਾਂ ਵੈਸੇ ਵੱਛੀਆਂ ਚੰਗੀਆਂ ਨੇ।
ਵੀਰ ਜੀ, ਮੈਂ ਨਾ ਵੀ ਇੱਕ ਨੰਬਰ ਚਵਾਈ ਨਹੀਂ ਕੋਈ ਵੀ ਮਾੜੀ, ਜਿਹੜੀ ਚੀਜ਼ ਵੀਰ ਜੀ ਜੇ ਮਾੜੀ ਹੋਊਗੀ ਤਾਂ ਦੱਸਾਂਗੇ ਪਹਿਲਾਂ।
ਦੱਸਿਆ ਜਾਊਗਾ।
ਇਹ ਨਹੀਂ ਗੱਲ ਵੀ ਮੰਨ ਲਓ ਇਹ ਗੱਲ ਹੈਗੀ ਵੀ ਆਪਾਂ ਚਲੋ ਕਰੇ।
ਆ ਨਹੀਂ, ਚੰਗੀ ਆ ਵੈੜ, ਠੀਕ ਆ ਜੀ।
ਹਾਂਜੀ ਹਾਂਜੀ। ਹਾਂ।
ਸੋ ਕਿਸੇ ਭਰਾ ਨੇ ਚਲੋ ਨਾਲ ਦੀ ਨਾਲ ਹੀ ਚੰਗਾ ਡੰਗ ਸਾਰੀ ਚੱਲੂਗੀ, ਚਾਹ ਪਾਣੀ ਦਾ ਵੀ। 8 ਕਿਲੋ ਦੁੱਧ ਵੀ ਚੰਗਾ ਥੱਲੇ ਦੇ, ਠੀਕ ਆ ਜੀ। ਇੱਧਰ ਬਹਿਣੀ ਤੋਂ ਤੁਸੀਂ ਥਣ ਵੇਖ ਸਕਦੇ ਜੇ। ਤੇ ਇਹ ਝੰਡੇ ਭਰਾ ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਵੀਰ ਜੀ, ਮੁੱਲ ਤੇ ਜਿੱਡੀ ਵੈੜ ਭਾਵੇਂ 40-45 ਕਰ ਲਈਏ।
ਹਾਂ।
ਤੇ 36,000 ਦੀ ਦੇ ਦਈਏ ਵੀਰ ਜੀ।
36,000 ਦੀ?
ਹਾਂਜੀ।
ਦੇ ਦਈਏ, ਹੋਰ ਜੇ ਨਿਕਲਦੀ ਕਸਰ ਹੋਰ ਕੱਢ ਦਿਓ।
ਹਾਂਜੀ, ਚਲੋ ਵੀਰ ਜੀ, ਇਹ ਗੱਲ ਹੈਗੀ ਆ ਵੀ ਇਹ ਹਾਂ ਨਾ ਵੀਰ ਜੀ, ਫਿਰ ਛੋੜ ਹੋਣੀ 33,000 ਦੀ।
33 ਚੋਂ?
33 ਦੀ, ਹਾਂਜੀ।
ਕਰ ਦਿਓ।
ਹਾਂਜੀ ਹਾਂਜੀ, ਕਿਉਂ ਵੈੜ ਵੱਡੀ ਜੇ ਵੀਰ ਜੀ, ਇਹਨਾਂ ਕੋ ਮੰਨ ਲਓ ਇਹ ਗੱਲ ਹੈਗੀ ਆ 2 ਮਹੀਨਿਆਂ ਦੀ, ਵੀਰ ਮੇਰਾ ਕੋਈ ਨੰਬਰ ਮੰਨ ਲਓ ਇਹ ਗੱਲ ਹੈਗੀ ਆ, ਆਪਦਾ ਲਿਖ ਲੇ, ਤਰੀਕ ਲਿਖ ਲੈ, ਪੂਰੇ 2 ਮਹੀਨਿਆਂ ਦੀ ਦਾ ਜੇ ਮੰਨ ਲਓ ਉਹ ਘਰ ਵਾਲਿਆਂ ਦੇ ਦੱਸਣ ਮੁਤਾਬਕ ਵੀ ਤੇ ਮੰਨ ਲਓ ਡਾਕਟਰ ਦੇ ਚੈੱਕ ਕਰਨ ਵੀ ਮੰਨ ਲਓ 2 ਮਹੀਨਿਆਂ ਦੀ ਹੋਈ ਹੈ ਟੈਸਟ।
ਚਲੋ ਜੀ।
ਹਾਂਜੀ ਹਾਂਜੀ।
ਲਓ ਵੀ 33,000 ਦੀ ਇਹ ਵੈੜ ਮਿਲ ਜੂਗੀ, ਠੀਕ ਹੈ ਜੀ। 2 ਮਹੀਨਿਆਂ ਦੀ ਇਹ ਚੈੱਕ ਪਾਸ, 8 ਕਿਲੋ ਧਾਰਾਂ, ਚਵਾਈ ਚੁਵੀ ਦੀ ਸਾਫ ਆ। ਅੱਗੇ ਤੀਜੇ ਸੂਏ ਲਈ ਕਰਮਾਂ ਵਾਲੀ ਅੱਗੇ ਗੱਭਣ ਆ, ਠੀਕ ਆ। ਕੱਦ ਵੱਡਾ, ਥੋੜੀ ਜਿਹੀ ਚੰਗੀ ਕੇਅਰ ਹੋ ਗਈ, ਕਿਸੇ ਭਰਾ ਨੇ ਚੰਗੀ ਸਾਂਭ ਸੰਭਾਲ ਕਰ ਲਈ, ਭਰ ਭੁਰ ਗਈ ਵੈੜ। ਇਹੋ ਵੈੜ ਨੇ ਕਰਮਾਂ ਵਾਲੀ ਨੇ, ਠੀਕ ਹੈ ਜੀ, ਅੱਗੇ ਰੰਗ ਭਾਗ ਲਾਉਣੇ ਆ। ਚੰਗੀ ਆ। ਇੱਧਰ ਇੱਕ ਵੱਛੀ ਤੁਹਾਨੂੰ ਦਿਖਾ ਦਿੰਦੇ ਆ, ਮੀਡੀਅਮ ਹਾਈਟ ਦੇ ਵਿੱਚ ਆ। ਵੈਸੇ ਜੋੜੀ ਵੱਛੀਆਂ ਦੀ ਜਿਹੜੀ ਮੀਡੀਅਮ ਹਾਈਟ ਇਹਨਾਂ ਦੀ ਰਹੂਗੀ। ਇਹ ਵੀ ਗੱਭਣ ਚੈੱਕ ਪਾਸ ਆ। ਕਿੰਨੇ ਮਹੀਨਿਆਂ ਦੀ ਵੀਰ?
ਇਹ ਵੀਰ ਜੀ 6.5, 6.5 ਮਹੀਨਿਆਂ ਦੀ ਵੱਛੀ, ਚੈੱਕ ਪਾਸ ਜੀ।
6.5 ਮਹੀਨਿਆਂ ਦੀ?
ਹਾਂਜੀ ਹਾਂਜੀ, ਆਪਾਂ ਚੈੱਕ ਕਰਾਈ ਆ ਸਾਰਾ ਕੁਝ, ਭਾਵੇਂ ਕੋਈ ਆਪਣੀ ਜ਼ਿੰਮੇਵਾਰੀ ਤੇ ਕੋਈ ਚੈੱਕ ਕਰਾ ਲੇ, ਆਪਣੇ ਕੋਲ ਕਲਿੱਪ ਬਣਿਆ ਪਿਆ ਵਾ।
ਠੀਕ ਆ।
ਭਾਵੇਂ ਕੋਈ ਇਹ ਗੱਲ ਹੈਗੀ ਆਪਦਾ ਕਲਿੱਪ ਪਹਿਲਾਂ ਪਵਾ ਲੇ ਭਾਵੇਂ, ਇਹ ਨਹੀਂ ਗੱਲ ਹੈਗੀ।
ਠੀਕ ਆ।
ਡਾਕਟਰ ਸਾਹਿਬ ਚੈੱਕ ਕਰਦੇ, ਆਪਾਂ ਵੀਡੀਓ ਬਣਾਈ।
ਦੁੱਧ ਦੇ ਥੱਲੇ ਕਿੰਨਾ ਧਾਰਾਂ ਇਸ
ਦੁੱਧ ਵੀਰ ਜੀ ਇਹਦੇ ਕੋਲੇ 6 ਕਿਲੋ ਦੁੱਧ।
ਲਓ ਜੀ, 6 ਕਿਲੋ ਦੁੱਧ ਤੇ ਅੱਗੇ 6.5 ਮਹੀਨਿਆਂ ਦੀ।
ਹਾਂਜੀ।
ਆਹ ਵੇਖੋ, ਥਣ ਵੇਖੋ, ਠੀਕ ਹੈ ਜੀ, ਧੱਕ ਜਿਹੜੀ ਆ ਤਕਰੀਬਨ ਵੇਖੋ, ਵੈਸੇ ਡਰਾਈ ਪੀਰੀਅਡ ਦੇ ਵਿੱਚ ਆਉਂਦਾ ਜਾਂਦਾ ਗਾ ਪਸ਼ੂ, ਤੇ ਤਾਂ ਕਰਕੇ ਲੇਵਾ ਕਰਨ ਵਾਲੀ ਦੇ ਬਿਲਕੁਲ ਸੱਜਰ ਦੇ ਵਿਖਾਲੇ ਹੋਰ ਹੁੰਦੇ ਆ, ਤੋਕੜ ਗੱਭਣ ਦੇ ਵਿਖਾਲੇ ਕੁਝ ਹੋਰ ਹੁੰਦੇ ਆ, ਠੀਕ ਆ। ਆਹ ਤੁਸੀਂ ਵੇਖੋਗੇ ਤੇ ਥਣ ਕਰਮ ਵਾਲੀ ਨੂੰ ਹੱਥੀਂ ਚਵਾਈ ਵਾਲਾ ਲੱਗਾ। ਦੁੱਧ ਕਿੰਨਾ ਦੱਸਿਆ ਵੀਰੇ? 6?
ਵੀਰ ਜੀ, 6 ਕਿਲੋ ਦੁੱਧ ਹੋਣੇ।
6 ਕਿਲੋ ਦੁੱਧ ਆ।
ਹਾਂ, 6 ਕਿਲੋ ਦੁੱਧ।
ਠੀਕ ਆ ਜੀ, ਸੋ
ਜਿਹੜਾ ਚੋ ਲੈਣਾ ਵੀਰ ਜੀ, ਇਹ ਨਹੀਂ ਗੱਲ ਹੈਗੀ, ਭਾਲਾ ਕੋਈ ਦੋ ਡੰਗ ਚੋ ਕੇ ਵੀ ਲੈ ਜੇ।
ਠੀਕ ਆ ਜੀ। ਸੋ ਬਾਕੀ ਦੋਸਤੋ ਦੇਖੋਗੇ ਤੁਸੀਂ, ਠੀਕ ਹੈ ਜੀ, ਰੇਸ਼ੀਓ ਬਿਲਕੁਲ ਸੇਮ ਹੀ ਆ।
ਤੇ
6 ਕਿਲੋ ਦੁੱਧ, 6.5 ਮਹੀਨੇ ਦੀ ਗੱਭਣ, ਚੈੱਕ ਪਾਸ।
ਵੇਖੋ।
ਟੇਢਾ ਕੱਟ।
ਹਾਂਜੀ।
ਆ ਵੇਖੋ।
ਮਿਲਦਾ ਘੱਟ।
ਟੇਢਾ ਕੱਟ ਹੀ ਆ ਗਿਆ ਵੇਲਾ ਵੀਰ ਝੰਡੇ।
ਹਾਂਜੀ, ਹਾਂਜੀ।
ਮਾਲਕ ਨੇ ਵੇਲਾ ਚਲੋ ਡਿਜ਼ਾਈਨ ਲਾਤਾ, ਉਹਨੇ ਲਾਤਾ ਹਨਾ।
ਹਾਂਜੀ, ਹਾਂਜੀ।
ਠੀਕ ਹੈ, ਗਾਂ ਫਿਰ ਇਹ ਝੰਡੇ ਵੀਰ ਦੂਜੇ ਲਈ ਗੱਭਣ?
ਦੂਜੇ ਲਈ, ਦੂਜੇ ਲਈ ਵੀਰ ਜੀ, ਪਹਿਲਾ ਸੂਆ ਵਾ, ਦੂਜੇ ਲਈ ਗੱਭਣ ਜੀ, ਹਾਂਜੀ।
ਲਓ ਜੀ, ਦੂਜੇ ਲਈ ਗੱਭਣ ਆ। ਦੂਜੇ ਸੂਏ ਲਈ ਗੱਭਣ, 6.5 ਮਹੀਨਿਆਂ ਦੀ।
ਹਾਂਜੀ।
ਵੈੜ ਤੁਹਾਨੂੰ ਦਿਖਾ ਰਹੇ ਆ, ਠੀਕ ਹੈ ਜੀ। ਬਾਕੀ ਮਾਲ ਮੇਰਾ ਭਰਾ ਵੀ ਸਾਫ ਸੁਥਰਾ ਬਿਲਕੁਲ। ਚਲੋ ਕਿਸੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਹੁੰਦੇ ਆ, ਤੁਹਾਡੇ ਮਤਲਬ ਦੀ ਸ਼ੈ ਆ।
ਹਾਂ।
ਨਾਲ ਦੀ ਨਾਲ ਦੁੱਧ ਵੀ 6 ਕਿਲੋ ਆ, ਕੋਈ ਚਾਹ ਪਾਣੀ ਦਾ ਡੰਗ ਵੀ ਛੋਟੀ ਫੈਮਿਲੀ ਦਾ ਚੰਗਾ ਸਾਰੀ ਚੱਲੂਗੀ।
ਹਾਂਜੀ। ਕਈ ਵੀਰ ਜੀ, ਕਈ ਵੀਰ ਭਰਾ ਮੰਗ ਹੀ ਕਰਦੇ ਵੀ ਮੰਨ ਲਓ ਚਾਹੀਦੀ ਆ ਹੌਲੇ ਜੀ।
ਆ।
ਹੌਲੀ ਜੀ ਹੋਵੇ, ਮੰਨ ਲਓ ਕੋਈ ਤੋਕੜ ਗੱਭਣ ਗਾਂ, ਦੁੱਧ ਵੀ ਮੰਨ ਲਓ ਇਹ ਗੱਲ ਹੈਗੀ ਆ, ਇਹਨੇ ਕਰਮਾਂ ਵਾਲੀ ਨੇ ਦੁੱਧ ਥੋੜਾ ਮੁੱਕਣ ਦੇਣਾ।
ਹਾਂ।
ਇਹਨੂੰ ਭਾਵੇਂ ਸੂੰਦਿਆਂ ਚਾ ਕਿ ਕੋਈ 10 ਦਿਨ ਛੱਡ ਲੇ, ਨਾ ਛੱਡ ਲੇ, ਕੋਈ ਚੱਕਰ ਹੀ ਨਹੀਂ ਆ। ਤੇ ਹਾਂਜੀ।
ਲਓ ਜੀ, ਠੀਕ ਹੈ ਜੀ। ਬਾਕੀ ਵੱਛੀ ਚੰਗੀ ਹੈ, ਥਣਾਂ ਦੀ ਸਾਫ ਸੁਥਰੀ ਆ, ਬਾਕੀ ਪਿੰਡੇ ਦੀ ਉੱਪਰੋਂ ਸਾਫ ਸੁਥਰੀ ਆ। ਕਈ ਵਾਰ ਵੀਰ ਇੱਥੇ ਆਣ ਕੇ ਵੇਖਦੇ ਆ ਤੇ ਇਤਰਾਜ਼ ਕਰਦੇ ਆ ਵੀ ਕੋਈ ਨਿਸ਼ਾਨ ਆ, ਕੋਈ ਦਾਗ ਦੂਗ ਆ ਪਿੰਡੇ ਤੇ। ਵੇਖੋ ਮੇਰੇ ਵੀਰ, ਕਿਸੇ ਰਕਮ ਦਾ ਕੋਈ ਨਿਸ਼ਾਨ ਨਹੀਂ, ਕੋਈ ਦਾਗ ਨਹੀਂਗਾ, ਠੀਕ ਆ ਜੀ। ਸੋ ਸਾਫ ਸੁਥਰੀ ਆ ਉੱਪਰੋਂ ਪਿੰਡੇ ਪੁੰਡੇ ਦੀ ਵੀ, ਤੇ 6 ਕਿਲੋ ਧਾਰਾਂ ਕਰਮਾਂ ਵਾਲੀ ਥੱਲੇ, 6.5 ਮਹੀਨੇ ਦੀ ਗੱਭਣ। ਧੀਰੀ ਧੂਰੀ ਆ, ਤੁਸੀਂ ਦੇਖ ਲਓ, ਠੀਕ ਆ ਜੀ।
ਵਧੀਆ ਵੀਰ ਜੀ, ਕੋਈ ਚੱਕਰ ਨਹੀਂ।
ਆਹ ਵੇਖੋ।
ਹਾਂਜੀ।
ਸੀਲ ਸਲਾਗਾ। ਤੇ ਝੰਡੇ ਵੀਰ, ਕੀ ਲੈਣੇ ਦੇਣੇ ਕੀ ਰਹਿਣਗੇ, ਕੀ ਮੁੱਲ ਦੀ ਆ, ਕੀ ਡਿਮਾਂਡ ਰਹੂਗੀ ਇਹਦੀ?
ਵੀਰ ਜੀ, 30 ਦੀ ਦੇ ਦਈਏ।
ਅੰਦਰ ਦੇ ਦਈਏ, ਕਰਦੇ ਲੈਸ ਹੋਰ।
28 ਦੀ ਚਲੋ ਦੇ ਦਾਂਗੇ ਵੀਰ ਜੀ, ਹਾਂ ਨਾ।
28,000 ਦੀ?
ਹਾਂ, 28 ਦੀ।
ਆ ਦੇ ਦਈਏ 28 ਦੀ, ਹੈ।
ਹਾਂ, ਚਲੋ ਜੇ ਵੀਰ ਜੀ ਕਿਸੇ ਨੇ ਵਾਧਾ ਘਾਟਾ ਨਹੀਂ ਨਾ ਕਰਨਾ, 26,000 ਰੁਪਏ ਦੀ ਦੇ ਦਾਂਗੇ, ਜਿਹਦੇ ਚੋਂ ਮੰਨ ਲਓ ਇਹ ਗੱਲ ਹੈਗੀ ਵੀਰ ਜੀ, ਛੋੜ ਹੀ ਹੋਣੀ ਜੇ ਬਸ 150 ਰੁਪਈਆ।
ਹਾਂ।
ਤੇ ਵੈੜ ਤੁਹਾਨੂੰ ਪਤਾ ਗਾੜੀ ਵੀਰ ਜੀ, ਇਹ ਗੱਲ ਹੈਗੀ, ਵੇਖੋ ਜਾਤ ਬੀੜ ਲੰਮੀ ਲੰਮੀ ਕਿੱਡੀ ਆ। ਥੋੜਾ ਤੁਹਾਨੂੰ ਪਤਾ ਹੁਣ ਗਰਮੀ ਗੁਰਮੀ ਦਾ ਕਰਕੇ ਡੰਗਰ ਵੀ ਕਈ ਵਾਰੀ ਥੋੜਾ ਜਿਹਾ ਉੱਤੋਂ ਹੋ ਜਾਂਦਾ, ਬਾਕੀ ਏਡੀ ਕੋਈ ਇਹ ਗੱਲ ਹੈਗੀ, ਕੋਈ ਲਿੱਸੀ ਵੀ ਨਹੀਂ ਗੀ ਕਰਮਾਂ ਵਾਲੀ।
ਨਹੀਂ, ਚੰਗੀ ਆ।
ਹਾਂ, ਦੁੱਧ ਇਹ ਗੱਲ ਹੈਗੀ ਆ ਵੀ ਥਣ ਥੁਣ, ਥਣ ਗੁੱਲ ਬਹੁਤ ਵਧੀਆ ਵੀਰ ਜੀ।
ਬਾਕੀ ਸਭ ਤੋਂ ਮੇਨ ਗੱਲ ਆ ਵੀ ਚਲੋ ਡਿਜ਼ਾਈਨ ਡਿਜ਼ੂਨ ਬੜਾ ਚੰਗਾ।
ਹਾਂ, ਡਿਜ਼ਾਈਨ ਫੈਸ਼ਨ, ਮੂੰਹ ਮਾਂ ਤੁਹਾਨੂੰ ਪਤਾ ਬਹੁਤ ਸੋਹਣਾ, ਨਾਲੇ ਹਾਂਜੀ, ਹਾਂਜੀ।
ਫੈਸ਼ਨ ਫੂਸ਼ਨ ਦੀ ਲਹਿਦਾ ਹੀ ਆ ਕਰਮਾਂ ਵਾਲੀ। ਸੋ ਪਿਆਰੀ ਆ ਵੈੜ ਦੋਸਤੋ, ਇਹ ਅੱਜ 28,000 ਦੀ ਮਿਲ ਜੂਗੀ।
ਹਾਂਜੀ।
ਬਾਕੀ ਕਾਫੀ ਸਮਾਂ ਖਿੱਚ ਕੇ ਲੈ ਗਈ ਆ ਕਿ ਸਮਾਂ ਕਿਹੜਾ ਰਹਿ ਗਿਆ ਸੂਣ ਚ।
ਹਾਂਜੀ।
ਠੀਕ ਹੈ, ਬਾਕੀ 6 ਕਿਲੋ ਦੁੱਧ ਵੀ ਕਰਮਾਂ ਵਾਲੀ ਥੱਲੇ ਹਾਜ਼ਰ ਆ।
ਹਾਂ।
ਇੱਧਰ ਇੱਕ ਤੋਹਫਾ ਵਿਖਾ ਦਈਏ ਤੁਹਾਨੂੰ, ਲਾਲ ਰੰਗ ਦੇ ਵਿੱਚ ਵੱਛੀ ਆ।
ਹਾਂਜੀ।
ਇਹ ਸਾਹੀਵਾਲ ਦੇ ਵਿੱਚ ਆ ਗਈ ਆ ਵੱਛੀ, ਬੰਨ੍ਹਣ ਵਾਲੀ ਆ।
ਹਾਂਜੀ।
ਤੇ ਇਹ ਝੰਡੇ ਵੀਰ, ਇਹ ਵੀ ਗੱਭਣ ਚੈੱਕ ਇਹ ਕਿੰਨੇ ਮਹੀਨੇ
ਇਹ ਵੀ ਗੱਭਣ ਆ ਵੀਰ ਜੀ। ਇਹ ਵੀਰ ਜੀ ਹੈਗੀ ਜੇ 5 ਮਹੀਨਿਆਂ ਦੀ ਗੱਭਣ।
ਪੰਜਾਂ ਦੀ।
ਹਾਂਜੀ, ਇਹ ਵੀ ਚੈੱਕ ਪਾਸ ਤੁਹਾਨੂੰ ਦੱਸਣ ਡਿਆ, ਆਪਾਂ ਸਾਰਾ ਕਲਿੱਪ, ਸਾਰਾ ਕੋਈ ਪ੍ਰੂਫ ਦੇਵਾਂਗੇ ਅਗਲੇ ਨੂੰ।
ਹਾਂ।
ਭਾਵੇਂ ਇਹ ਗੱਲ ਹੈਗੀ ਆਪਣੇ ਵੱਲੋਂ, ਭਾਵੇਂ ਕੋਈ ਅਗਲਾ ਚੈੱਕ ਕਰਾ ਲੇ, ਪੈਸੇ ਦੇ ਕੇ ਅਗਲਾ ਚੈੱਕ ਕਰਾ ਲੇ, ਕੋਈ ਗੱਲ ਨਹੀਂ ਆਪਾਂ ਨੂੰ ਇਹ।
ਹਾਂ, ਨਹੀਂ, ਨਹੀਂ, ਕੋਈ ਵੀ ਆਪਦਾ ਹੱਕ ਬਣਦਾ, ਬਾਕੀ ਜੇ ਇਸੇ ਤੇ ਟਿਕੇ ਰਹਿਣਾ ਤੇ ਤੁਹਾਡੇ ਕੋਲ ਕਲਿੱਪ ਬਣੇ ਪਏ ਆ।
ਹਾਂਜੀ, ਕਲਿੱਪ ਬਣੇ ਪਏ।
ਕਿੰਨੇ ਮਹੀਨਿਆਂ ਦੀ ਆ?
ਇਹ ਵੀਰ ਜੀ 5 ਮਹੀਨਿਆਂ ਦੀ ਗੱਭਣ ਜੇ।
ਪੰਜਾਂ ਦੀ?
ਹਾਂਜੀ, ਕੋਈ 10 ਦਿਨ ਥਾਂ ਵੀ ਹੋ ਸਕਦੇ ਜੇ, ਤਾਂ ਵੀ ਹੋ ਸਕਦੇ ਆ।
ਠੀਕ ਆ।
ਹਾਂਜੀ, ਹਾਂਜੀ, ਇਹ ਨਹੀਂ ਮੰਨ ਲਓ ਇਹ ਗੱਲ ਹੈਗੀ, ਚਵਾਈ ਫਿਰ ਵੀਰ ਜੀ ਨਜ਼ਾਰਾ ਆਉਂਦਾ ਤੇ ਸੀਲ।
ਹਾਂ।
ਮੰਨ ਲਓ ਇਹ ਗੱਲ ਹੈਗੀ ਆ ਵੀ ਐਦਾਂ ਹੀ ਮੁੱਠ ਰੁੱਗ ਕਾੜੀ ਸੁੱਟ ਕੇ ਥੱਲੇ ਬਹਿ ਜਾਓ ਤੇ ਕੋਈ ਲੱਤ ਮਾਰ ਜੇ, ਕੋਈ ਕੁਛ ਕਰ ਜੇ ਤੇ ਆਪਣੀ ਗਰੰਟੀ ਆ।
ਹਾਂ।
ਕੋਈ ਇਹ ਗੱਲ ਹੈਗੀ ਆ, ਵਹਿੜ ਲੱਦ ਕੇ ਘੱਲ ਦੇ ਤੇ ਆਪਦੇ ਪੈਸੇ ਲੈ ਲੈ।
ਹਾਂ। ਤੇ ਦੁੱਧ ਇਹਦੇ ਥੱਲੇ ਕਿੰਨਾ?
ਦੁੱਧ ਵੀਰ ਜੀ ਇਹਦੇ ਕੋਲੇ ਹੈਗਾ ਜੀ ਹੁਣ ਇਸ ਟਾਈਮ ਜਿਹੜਾ ਚੋ ਲੈਣਾ ਵੀਰ ਜੀ 5 ਕਿਲੋ ਦੁੱਧ।
5 ਕਿਲੋ।
5 ਹੋਵੇ, 5.5 ਹੋਵੇ, ਇੰਨਾ ਵੀਰ ਜੀ ਹੋਊਗਾ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ 5 ਕਿਲੋ ਦੁੱਧ ਤੇ 5.5 ਦੀ ਹੈ।
ਹਾਂਜੀ, 5.5 ਦੀ।
5.5 ਦੀ ਗੱਭਣ ਤੇ 5 ਕਿਲੋ ਦੁੱਧ ਆ।
ਹਾਂਜੀ।
ਬਾਕੀ ਅੰਕੜੇ ਵੀ ਬੜੇ ਫਿੱਟ ਫਿੱਟ ਹੀ ਆ। ਉਹ 6.5 ਮਹੀਨੇ ਦੀ 6 ਕਿਲੋ ਦੁੱਧ।
ਹਾਂਜੀ।
ਇਹ 5.5 ਮਹੀਨੇ ਦੀ ਤੇ 5 ਕਿਲੋ ਦੁੱਧ।
ਹਾਂਜੀ, 5 ਕਿਲੋ ਦੁੱਧ।
ਠੀਕ ਆ। ਤੇ ਬਾਕੀ ਵੱਛੀ ਇਹ ਵੀ ਬੜੀ ਵੇਖੋ।
ਬਾਕੀ ਨਵੀਂ ਆ ਵੀਰ ਜੀ, ਜੰਮੀ ਪਲੀ ਵੱਛੀ ਵੇਖੋ।
ਰੰਗ ਰੁੰਗ, ਬਾਕੀ ਬੰਨ ਬੁੰਨ ਜੇਕਰ ਕਰੈਕਟਰ ਗੱਲ ਕਰ ਲਈਏ ਤੇ ਬੰਨ ਉਸੇ ਤਰ੍ਹਾਂ ਹੀ ਆ।
ਹਾਂ।
ਝਾਲਰ ਲੰਬਾ, ਧੁੰਨ ਵੀ ਤੁਸੀਂ ਵੇਖੋਗੇ, ਠੀਕ ਆ ਜੀ, ਧੁੰਨ ਵੀ ਹੈਗਾ।
ਹਾਂ।
ਤੇ ਨਾਲ ਚਾਰ ਥਣ ਆ, ਠੀਕ ਆ ਜੀ, ਕੋਈ ਕਿਸੇ ਰਕਮ ਦੀ ਕੋਈ ਫੋਰ ਛਾਂਗ, ਕੋਈ ਬੱਚਾ ਐਕਸਟਰਾ ਨਹੀਂ ਲੱਗਾਗਾ।
ਹਾਂ।
ਚਾਰੇ ਥਣ ਆ ਤੇ ਮੱਝਾਂ ਵਾਲੇ ਥਣ ਲੱਗਾ ਕਰਮਾਂ ਵਾਲੀ ਨੂੰ।
ਦੂਜਾ ਸੂਆ ਵੀਰ ਜੀ, ਨਾਲੇ ਨਵੀਂ ਆ, ਨਵੀਆਂ ਵਾ। ਇਹ ਆ ਵੀ ਆਹ ਵੇਖੋ।
ਲਓ ਜੀ, ਠੀਕ ਆ ਜੀ। ਸੋ ਚੰਗੀ ਹੁਸ਼ਿਆਰੀ ਵਾਲੀ ਵੱਛੀ ਆ।
ਹੁਸ਼ਿਆਰੀ ਵਾਲੀ ਜੰਮੀ ਪਲੀ ਆ ਵੀਰ ਜੀ ਫਿਰ।
ਹਾਂ।
ਇਹ ਆ ਵੀ।
ਠੀਕ ਹੈ ਜੀ। ਲਓ ਜੀ, ਚਲੋ ਕਿਸੇ ਭਰਾ ਦਾ ਤਾਲਮੇਲ ਬਣਿਆ, ਠੀਕ ਹੈ ਜੀ, ਤੇ ਆਪਾਂ ਇਹ ਵੀ ਗੱਲ ਨੋਟ ਕਰਾ ਦਿੰਦੇ ਵੀ ਜੋੜੀ ਕਿਸੇ ਭਰਾ ਨੇ ਪਾਉਣੀ ਹੈ, ਜੋੜੀ ਵੀ ਪਾ ਲਿਓ। ਇੱਕੋ ਜਿਹੀਆਂ ਵੱਛੀਆਂ ਨੇ, ਇੱਕੋ ਜਿਹੇ ਲੱਗ ਸਮੇਂ ਦੀਆਂ ਗੱਭਣ ਆ। ਚਲੋ ਕਿਸੇ ਭਰਾ ਕੋਲੇ ਲਵੇਰਾ ਬਣ ਜਾਊਗਾ, ਇੱਕੇ ਟਾਈਮ ਸੂਣਾ ਇਹਨਾਂ ਕਰਮਾਂ ਵਾਲੀਆਂ ਨੇ।
ਹਾਂਜੀ।
ਤੇ ਥਣਾਂ ਥੁਣਾਂ ਦੀਆਂ ਸਾਫ ਸੁਥਰੀਆਂ ਨੇ। ਇੱਕ 6 ਕਿਲੋ ਚਵਾਈ ਚੱਲੂਗੀ।
ਹਾਂ।
ਇਹ ਝੰਡਾ ਵੀਰ ਦਾ ਵੀ 5 ਕਿਲੋ ਦੁੱਧ ਦੇ ਥੱਲੇ ਆ, ਠੀਕ ਆ।
ਹਾਂ।
ਤੇ ਟਾਈਮ ਤਕਰੀਬਨ ਕੋਈ 15-15 ਦਿਨਾਂ ਦਾ, ਕੋਈ ਸਵਾ ਮਹੀਨੇ ਦਾ ਹੀ ਸਾਰਾ ਫਰਕ ਆ।
ਹਾਂ।
ਤੇ ਝੰਡੇ ਵੀਰ, ਕੀ ਮੁੱਲ, ਕੀ ਡਿਮਾਂਡ ਦੀ ਇਹ ਰਹੂਗੀ?
ਵੀਰ ਜੀ, ਮੁੱਲ ਇਹਦਾ ਵੀ ਭਾਵੇਂ 32 ਕਰ ਲਈਏ, 35 ਕਰ ਲਈਏ, 30,000 ਦੀ ਦੇ ਦਈਏ ਵੀਰ ਜੀ ਇਹ ਵੀ।
ਆ 30,000 ਦੀ?
ਹਾਂ।
ਬਰਾਬਰ ਦੇ ਘਰਾਂ 'ਚ ਜਾਣ ਦੇਗੇ।
ਚਲੋ ਬਰਾਬਰ ਜੇ ਵੀਰ ਜੀ ਮੰਨ ਲਓ ਇਹ ਗੱਲ ਹੈਗੀ ਆ ਵੀ ਜੋੜਾ ਕੋਈ ਪਾਊ ਵੀਰ ਜੀ, ਤੇ ਜਾਓ ਇਹ ਗੱਲ ਹੈਗੀ ਵੀ 52,000 ਦਾ ਜੋੜਾ ਦੇ ਦਾਂਗੇ।
ਹਾਂ। ਆ
ਜੋੜਾ ਮੰਨ ਲਓ ਇਹ ਗੱਲ ਹੈਗੀ ਆ ਵੀ 52,000 ਦਾ ਜੋੜਾ ਦੇ ਦਾਂਗੇ ਵੀਰ ਜੀ।
52 ਦਾ ਦੇ ਦਈਏ?
52 ਦਾ, 52 ਦਾ ਜੋੜਾ ਦੇ ਦਾਂਗੇ।
ਚਲੋ 26-26 ਹਜ਼ਾਰ ਆ ਗਿਆ।
ਹਾਂਜੀ, 26-26 ਹਜ਼ਾਰ ਦੀ ਮੰਨ ਲਓ ਇਹ ਗੱਲ ਹੈਗੀ ਆ ਵੀ ਉਸ ਤਰ੍ਹਾਂ ਚਲੋ ਜਿੰਨੇ ਦਾ ਮੰਨ ਲਓ, ਉਸ ਤਰ੍ਹਾਂ ਚਲੋ ਇਹ ਆ ਵੀ ਜਿੰਨੇ ਦੀ ਆਪਾਂ ਇੱਕ ਦੇਣੀ ਆ ਨਾ, ਦੋਵੇਂ ਦੇਣੀਆਂ ਵਾ।
ਆ ਹਾਂ।
ਜੇ ਕੋਈ ਭਰਾ ਇਹਨਾਂ ਨੂੰ ਇਹ ਗੱਲ ਹੈਗੀ ਸਾਂਭ ਲੂ ਤੇ ਇੱਕ ਹੀ ਇੰਨੇ ਤੁਹਾਨੂੰ ਦੱਸਣ ਦਿਆਂ ਗੱਲ ਵੀ ਡਬਲ ਹੋਣਾ ਲੈ।
ਹਾਂ, ਸਮਾਂ ਖਿੱਚ ਕੇ ਲੈ ਗਈਆਂ, 2-2, 2.5-2.5 ਮਹੀਨੇ ਦਾ ਸਮਾਂ ਰਹਿ ਗਿਆ ਪਿੱਛੇ।
ਹਾਂਜੀ, ਫਿਰ ਦੁੱਧ ਵੀਰ ਜੀ 10 ਕਿਲੋ, 10 11 ਕਿਲੋ ਦੋਵੇਂ ਦੁੱਧ ਦੋ ਟਾਈਮਾਂ ਦਾ ਦੇਈ ਜਾਣਾ।
ਦੇਈ ਜਾਣਾ।
ਹਾਂਜੀ ਹਾਂਜੀ।
ਲਓ ਵੀ ਵੱਛੀਆਂ ਚੰਗੀਆਂ ਨੇ, ਠੀਕ ਆ ਜੀ।
ਹਾਂ।
ਸੋ 52,000 ਦੀ ਇਹ ਜੋੜੀ ਤੁਹਾਨੂੰ ਮਿਲ ਜੂਗੀ।
ਹਾਂ, ਚਵਾ ਫਿਰ ਵੀਰ ਜੀ ਨਜ਼ਾਰੇ ਆਉਂਦੇ, ਕੋਈ ਥਣ ਦੀ ਭੂਰ ਛੱਟਾ ਵੀ ਨਾ ਕੋਈ ਹੋਊਗਾ ਜੀ।
ਹਾਂ।
ਇਹ ਨਹੀਂ ਮੰਨ ਲਓ ਇਹ ਗੱਲ ਹੈਗੀ ਵੀ ਕੋਈ ਇਹ ਗੱਲ ਹੈਗੀ ਛੱਟਾ ਮਾਰੂ, ਕੋਈ ਲੱਤਾਂ ਮਾਰੂ, ਕੋਈ ਕੋ ਕਰੂ, ਮੁੱਠ ਵੰਡ ਸੁੱਟ ਕੇ ਇਦਾਂ ਹੀ ਵੰਗਾ ਪਾ ਕੇ ਤੇ ਬਹਿ ਜਾਓ ਥੱਲੇ।
ਠੀਕ ਆ।
ਹਾਂਜੀ।
ਚਲੋ ਜੀ।
ਹਾਂ।
ਇਸ ਤੋਂ ਬਾਅਦ ਇਧਰ ਝੰਡੇ ਵੀਰ ਆਪਣੇ ਕੋਲ ਇੱਕ ਇਧਰ ਮਾਲੀ ਖੜਾ, ਕੱਟਾ ਆ ਗਿਆ।
ਹਾਂਜੀ।
ਤੇ ਇਹ ਕੱਟਾ ਤਕਰੀਬਨ ਉਮਰ ਕਿੰਨੀ ਕੁ ਹੋ ਗਈ ਇਹਦੀ?
ਇਹ ਨਾ ਵੀਰ ਜੀ ਆਪਣਾ ਨਾ ਖੀਰਾ ਵਾ।
ਹਾਂਜੀ।
ਇਹ ਮੰਨ ਲਓ ਵੀ 2 ਸਾਲਾਂ ਤੋਂ ਅੰਦਰ ਹੀ ਹੋਊਗਾ।
ਆ
ਹਾਂਜੀ, 1.5 ਪੌਣੇ 2 ਸਾਲਾਂ ਦਾ ਵਾ।
ਹਾਂਜੀ।
ਹਾਂਜੀ ਹਾਂਜੀ। ਤੇ ਬਾਕੀ ਇਹ ਗੱਲ ਹੈਗੀ ਆਇਆ ਤੇ ਵੀਰ ਜੀ ਬਹੁਤ ਸਾਂਭ ਸੂਤ ਵਾਲੇ ਥਾਂ ਹੀ ਆ।
ਹਾਂਜੀ।
ਤੇ ਨਾ ਥੋੜਾ ਜਿਹਾ ਮੰਨ ਲਓ ਫਿੱਕਾ ਹੋ ਗਿਆ, ਉਹਦਾ ਮੁੰਡੇ ਦੀ ਵਿਚਾਰੇ ਦੀ ਨਾ ਲੱਤ ਕਿਤੇ ਸੱਟ ਲੱਗ ਗਈ, ਲੱਤ ਟੁੱਟ ਗਈ, ਉਹਦਾ ਕਰਕੇ ਉਹਨੇ ਪਹੂ ਵੇਚ ਕੇ ਆ।
ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਇਹ ਗੱਲ ਹੈਗੀ ਵੀ ਵੇਖੋ ਤਰ੍ਹਾਂ ਸੀਲ ਸਲੱਗ ਵੇਖੋ ਕਰਮਾਂ ਵਾਲਾ ਕਿੰਨਾ।
ਨਹੀਂ, ਚੰਗਾ ਕੱਟਾ, ਸ਼ਕੀਨ ਸਕੂਨ ਬੜਾ, ਛੋਟੀ ਸਿੰਗੀ ਆ, ਅੱਖਾਂ 'ਚ ਜਵਾਬ, ਮੱਥੇ ਬੱਲ।
ਹਾਂਜੀ। ਹਾਂ, ਛੋਟੀ ਸਿੰਗੀ ਆ, ਮੂੰਹ ਮਾ। ਹਾਂਜੀ, ਬਾਕੀ ਇਹ ਗੱਲ ਹੈਗੀ ਇੱਧਰ ਵੇਖੋ ਮਿੱਠਾ ਮੁੱਠਾ ਵੇਖੋ, ਵਿਖਾਓ ਕੀੜਾ ਆ ਜੇ ਹੈ, ਆ ਵੇਖੋ।
ਹਾਂ ਹਾਂ,
ਐਦਾਂ ਮੰਨ ਲਓ ਇਹ ਗੱਲ ਹੈਗੀ ਆ, ਮੈਨੂੰ ਬਹੁਤ ਸੋਹਣਾ ਬੱਚਾ ਵਾ ਕੇ ਵੀਰ ਜੀ ਅਜੇ।
ਹਾਂ।
ਮਾਲੀ ਇਹ ਗੱਲ ਹੈਗੀ ਆ, ਸਿਰ ਮੂੰਹ ਵੇਖੋ ਕਿੱਡਾ ਸੋਹਣਾ ਵਾ ਤੇ ਲੱਤਾਂ ਲੁੱਤਾਂ ਵੇਖੋ ਕਿਸ ਤਰ੍ਹਾਂ ਲੰਮਾ ਲਮਾਇਆ, ਕਿੱਦਾਂ ਦਾ ਕਰਮਾਂ ਵਾਲਾ।
ਹਾਂ। ਠੀਕ ਆ, ਠੀਕ ਆ।
ਹਾਂਜੀ, ਫਿਰ ਉੱਚਾ ਵੀ ਪੂਰਾ ਵਾ, ਕੋਈ ਇਹ ਨਹੀਂ ਵੀ ਮੰਨ ਲਓ ਨਿੱਕਾ ਜਿਹਾ, ਮੰਨ ਲਓ ਇਹ ਗੱਲ ਹੈਗੀ ਆ।
ਨਹੀਂ, ਚੰਗਾ ਕੱਦ ਕੁੱਦ ਵੀ ਚੰਗਾ। ਕਿੰਨਾ ਸਵਾ ਆਪਣਾ ਡੇਢ ਸਾਲ ਦਾ?
ਹਾਂਜੀ, ਡੇਢ ਤੋਂ ਇੱਥੇ ਕੋ 2 ਸਾਲਾਂ ਤੋਂ ਅੰਦਰ ਹੀ ਆ ਵੀਰ ਜੀ ਅਜੇ।
ਖੀਰਾ ਖੀਰਾ ਮੂੰਹ ਦੰਦੀ?
ਹਾਂਜੀ ਹਾਂਜੀ, ਖੀਰਾ ਅਜੇ।
ਚਲੋ।
ਹਾਂਜੀ।
ਲਓ ਵੀ ਖੀਰਾ, ਠੀਕ ਆ ਜੀ, ਮੂੰਹੋਂ ਦੰਦੀ ਖੀਰਾ ਹੈ।
ਹਾਂ।
ਤੇ ਕੱਟਾ ਬਾਕੀ ਮਾਰਕਿੰਗ ਦੇ ਵਿੱਚ ਤੁਸੀਂ ਵੇਖੋਗੇ ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਕਵਰ ਆ।
ਹਾਂ।
ਅੱਖਾਂ ਦੇ ਵਿੱਚ ਵੈਸੇ ਜਵਾਬ, ਮੱਥੇ ਬੱਲ, ਠੀਕ ਹੈ, ਛੋਟੀ ਸਿੰਗੀ ਦਾ ਮਾਲੀ ਆ, ਬਿਲਕੁਲ ਸਿੰਗਲ ਹੱਡੀ ਆ, ਪਤਲਾ ਪਿੰਡਾ।
ਹਾਂਜੀ।
ਕੱਟਾ ਬਹੁਤ ਪਿਆਰਾ ਉਮਰ ਦੇ ਅਕੋਰਡਿੰਗ। ਚਲੋ ਕਿਸੇ ਭਰਾ ਨੇ ਮਾਲ ਦੇ ਵਿੱਚ ਰੱਖਣਾ, ਟੈਸਟੀਕਲ ਨਲਾਂ ਦਾ ਸਾਫ ਸੁਥਰਾ ਹੈ।
ਹਾਂ।
ਚਾਰੇ ਪੈਰ ਮਾਰਕਿੰਗ ਦੇ ਵਿੱਚ, ਮਗਰਲੀਆਂ ਲੱਤਾਂ ਧੋਤੀਆਂ, ਪੂਛ ਉੱਪਰ ਤੱਕ ਵਾਈਟ ਆ। ਤੇ ਬਾਕੀ ਕੋਈ ਚੰਗੀ ਚਲੋ ਕੇਅਰ ਕਰ ਲੇ, ਚੰਗੀ ਸੰਭਾਲ ਕਰ ਲੇ।
ਹਾਂ।
ਮਾਲੀ ਇਹ ਵੀ ਕਰਮਾਂ ਵਾਲਾ ਅੱਗੇ ਬਣਿਆ ਖਲੋਤਾ, ਠੀਕ ਆ।
ਹਾਂਜੀ।
ਬਸ ਇਹਦੇ ਨਾਲ ਇੱਕ ਤੁਹਾਨੂੰ ਕੱਟੀ ਵੀ ਦਿਖਾਵਾਂਗੇ, ਜੋੜੀ ਕਿਸੇ ਭਰਾ ਨੇ ਪਾਉਣੀ ਹੈ ਤੇ ਬੇਸ਼ੱਕ ਜੋੜੀ ਪਾ ਲਿਆ ਜੇ। ਸਿੰਗਲ ਸਿੰਗਲ ਦਾ ਇਰਾਦਾ ਕਿਸੇ ਵੀਰ ਦਾ ਬਣਿਆ ਤੇ ਕੱਟਾ ਚੰਗਾ, ਚਲੋ ਕਿ 5-4 ਮਹੀਨੇ ਭਰਾ ਨੇ ਚੰਗਾ ਸਾਂਭ ਲਿਆ, ਰੇੜੀ ਲਾਉਣਾ ਚਾਹੇ ਮਾਲ ਦੇ ਵਿੱਚ ਰੱਖਣਾ, ਠੀਕ ਆ ਜੀ। ਬਾਕੀ ਸੂਹ ਸਾਹ ਲੈਂਦਾ ਪੂਰੀ, ਠੀਕ ਆ ਜੀ।
ਹਾਂਜੀ।
ਆ ਤੁਸੀਂ ਵੇਖੋਗੇ ਨਾਲ ਹੀ ਕੱਟੀ ਖੜੀ ਇਹਦੇ ਤੇ ਟਰਾਈ ਟਰੂਈ ਕਰਨ ਲੱਗ ਪੈਣਾ ਨੇ ਕਰਮ ਵਾਲੇ ਨੇ ਜੰਪ, ਠੀਕ ਆ ਜੀ, ਹੋਰ 2-3 ਮਹੀਨਿਆਂ ਤੱਕ। ਆ ਵੇਖੋ ਜੀ।
ਹਾਂ ਹਾਂ, ਬਣਿਆ ਪਿਆ ਵੀਰ ਜੀ।
ਸੋ ਚੰਗਾ।
ਜੇ ਮੰਨ ਲਓ ਕੋਈ ਇਹ ਗੱਲ ਹੈ ਕਿ ਤੁਹਾਨੂੰ ਦੱਸਣ ਦਿਆਂ ਵੀ ਚਲੋ ਉਹ ਤੇ ਭੁੱਖੇ ਤਿਹਾਏ ਰਹੇ ਕਰਕੇ ਥੋੜਾ ਜਿਹਾ ਚਲੋ ਹੋ ਗਿਆ ਵਾ, ਇਹੋ ਹੀ ਇਹਨੂੰ 2 ਕਿਲੋ ਘਿਓ ਆ ਗਿਆ ਮਾਈ ਤੇ ਇਹਨੇ ਵੇਖੋ ਫਿੱਟ ਜਾਣਾ ਕਰਮ ਵਾਲੇ ਨੇ।
ਹਾਂ ਹਾਂ,
ਵੇਖੋ ਲੱਤਾਂ ਕਿੱਡੀਆਂ ਮਾਲੀ ਕਿਤੇ ਉਹਨੇ ਚੰਗਾ ਟੀਕਾ ਵੀਰ ਜੀ ਦੱਸਿਆ ਵੀ ਉਹਨੇ ਮੈਂ ਇਹਨੂੰ ਭਰਾਇਆ।
ਤੇ ਚੰਗਾ ਕੱਟਾ ਤਿਆਰ ਹੋਊਗਾ
ਹਾਂਜੀ ਹਾਂਜੀ, ਤੇ 14-15 ਕਿਲੋ ਦੁੱਧ ਆ ਮੰਨ ਲਓ ਇਹਦੀ ਮਾਂ ਥੱਲੇ।
ਬਿਲਕੁਲ। ਤੇ ਇਹ ਕਹਿੰਦੇ ਕੀ ਮੁੱਲ ਦਾ ਕੱਟਾ ਆਪਣੇ ਕੋਲ?
ਹਾਂਜੀ ਹਾਂਜੀ ਵੀਰ ਜੀ, ਮੁੱਲ ਤੇ ਜਿਸ ਤਰ੍ਹਾਂ ਦੀ ਕੱਟਾ ਵਾ ਜੀ ਕਰਦਾ 35 35 ਦਾ ਹੀ ਦੇ ਦਈਏ।
ਆ ਆ ਹੈ
ਹਾਂਜੀ, ਤੇ 30 ਦਾ ਦੇ ਦਈਏ ਵੀਰ ਜੀ। ਹਾਂ ਨਾ, 30 ਦਾ ਦੇ ਦਈਏ ਕਿ ਨਹੀਂ?
ਕਰਦੇ ਜਾਇਜ਼ ਜਾਇਜ਼ ਦੇ ਦਈਏ।
ਹੈਂ, ਦੱਸ ਦਿਓ ਤੁਸੀਂ ਦੱਸ ਦਿਓ ਜਾਇਜ਼ ਫਿਰ ਜੋ ਇਹ ਗੱਲ ਹੈਗੀ ਆ।
25 ਦਾ ਵਾਰਾ ਖਾਂਦਾ ਕਿ 27 ਦਾ ਵਾਰਾ ਖਾਂਦਾ ਜੀ?
ਹੈਂ, ਚਲੋ ਇਹ ਗੱਲ ਹੈਗੀ ਆ, ਨਾ 25 ਨਾ 30, 27 ਦਾ ਦੇ ਦਾਂਗੇ ਵੀਰ ਜੀ ਫਿਰ।
27,000 ਦਾ, 27 ਦਾ ਦੇ ਦਿਓ, ਠੀਕ ਆ।
27, ਹਾਂਜੀ ਹਾਂਜੀ ਹਾਂਜੀ, 27 ਦਾ ਦੇ ਦਾਂਗੇ ਵੀਰ ਜੀ। ਬਾਕੀ
ਬਾਕੀ ਇੱਕ ਡਿਸਕਾਊਂਟ ਆਫਰ ਵੀ ਰੱਖਾਂਗੇ।
ਹਾਂ
ਇਹ 27,000 ਦਾ ਦੋਸਤੋ ਕੱਟਾ ਮਿਲ ਜੂਗਾ, ਨਾਲ ਇੱਕ ਕੱਟੀ ਖੜੀ, ਉਹਦੀ ਵੀ ਆਪਾਂ ਇੱਕ ਵਾਰੀ ਗੱਲ ਕਰ ਲੈਂਦੇ ਆ। ਜੋੜੀ ਕਿਸੇ ਭਰਾ ਨੇ ਲੈਣੀ ਉਹਦਾ ਵਿੱਚੋਂ ਹੋਰ ਵੀ ਮੌਕੇ ਤੇ ਵੇਖ ਲੈਂਦੇ ਆ।
ਹਾਂ,
ਆਹ ਝੰਡੀ ਵੀਰ ਆਪਣੇ ਕੋਲ ਕੱਟੀ ਆ, ਇਹਦੀ ਉਮਰ ਹੋਊਗੀ ਕੋਈ ਸਾਲ ਸਵਾ ਸਾਲ ਕਿਤੇ ਲਾਗੇ ਟਾਗੇ?
ਨਹੀਂ ਇਹ ਸਾਲੋਂ ਵੀਰ ਜੀ ਉਤਰਾ ਅੰਦਰ ਹੀ ਆ ਕੱਟੀ ਅਜੇ।
ਅੱਛਾ
ਸਿੰਗੀ ਸੁੰਗੀ ਆ ਵੇਖੋ ਬਹੁਤ ਵਧੀਆ ਪਿਆਰੀ ਆ।
ਠੀਕ ਆ।
ਤੇ ਬਾਕੀ ਇਹ ਗੱਲ ਹੈਗੀ ਆ ਵੀ ਚਲੋ ਵਿਖਾ ਦਿੰਨੇ, ਥੱਲਿਓਂ ਵੀ ਸਾਫ ਸੁਥਰੀ ਥਣਾ ਥੁਣਾ ਦੀ ਕਰਮਾਂ ਵਾਲੀ।
ਲਓ ਜੀ, ਸਿੰਗ ਸੁੰਗ ਇਹਦੀ ਵੀ ਬਣਤਰ ਬੜੀ ਚੰਗੀ ਆ, ਗੋਲ ਸਿੰਗ ਆ।
ਹਾਂਜੀ ਹਾਂਜੀ, ਆਹ ਵੇਖੋ। ਹਾਂ
ਤੇ ਚਲੋ ਮੇਰਾ ਭਰਾ, ਠੀਕ ਆ ਜੀ, ਸਾਂਭਣ ਵਾਲਾ ਕੋਈ ਵੀਰ ਦੋਵੇਂ ਲੈ ਗਿਆ ਤੇ ਹੋਰ ਵੀ ਮਾਨਤਾਨ ਹੋ ਜਾਊਗਾ ਤੁਹਾਡਾ।
ਹਾਂ
ਇਹ ਕੱਟੀ ਤੁਹਾਨੂੰ ਦਿਖਾ ਦਿੰਨੇ ਆ, ਕੋਈ ਸਾਲ ਦੀ ਮੰਨ ਲਏ ਜਾਂ ਸਾਲੋਂ ਕੋਈ ਮਹੀਨਾ ਖੰਡ ਅੰਦਰ ਮੰਨ ਲਏ।
ਹਾਂ
ਤੇ ਆਹ ਤੁਹਾਨੂੰ ਆਪਾਂ ਦਿਖਾ ਰਹੇ ਆ ਚਾਰੇ ਥਣ ਆ ਕੱਟੀ ਦੇ। ਬਾਕੀ ਵੇਖੋ ਥਣ ਵੀ ਕਿਹੜਾ ਲੱਗਾ ਨੂੰ ਕਰਮਾਂ ਵਾਲੀ ਨੂੰ, ਠੀਕ ਆ ਜੀ।
ਹਾਂਜੀ, ਬਣੀ ਆ ਵੀਰ ਜੀ ਇਹ ਵੀ, ਚਲੋ ਇਹ ਗੱਲ ਕੀ ਕਰਮਾਂ ਵਾਲੀ, ਕੱਦ ਕਾਠਾ ਵੇਖੋ ਵੱਡਿਆਂ 'ਚ ਹੀ ਆਉਂਦੀ ਆ, ਛੋਟੀ ਜੀ ਥੋੜਾ ਵਾ।
ਆ ਇੱਥੇ ਮੋੜ ਦਿਓ ਫਿਰ ਝੰਡੇ।
ਹਾਂਜੀ, ਹਾਂਜੀ।
ਇੱਥੇ।
ਤੇ ਆ ਵੇਖੋ। ਬੰਨ੍ਹ ਬੰਨ੍ਹ ਕੇ ਵਿਖਾ ਦਿੰਦੇ ਆ।
ਕੋਈ ਗੱਲ ਨੀ। ਸੋ ਥਣ ਬੜਾ ਲੰਬਾ ਹਨਾ?
ਹਾਂਜੀ, ਹਾਂਜੀ, ਨਹੀਂ ਥਣ ਹੈ ਵੀ
ਥਣ ਬੜਾ ਐਂਡ ਲੱਗਾ ਇਹਨੂੰ।
ਤੇ ਲੱਗੇ ਮੰਨ ਲਓ ਇਹ ਗੱਲ ਹੈਗੀ ਆ। ਬਿਲਕੁਲ। ਜਿਵੇਂ ਆਪਾਂ ਆਖ ਦਿੰਦੇ ਪੀੜ੍ਹੀਆਂ ਦੇ ਪਾਵਿਆਂ ਵਾਂਗੂ ਲੱਗੇ ਆ।
ਆਹ, ਪੀੜ੍ਹੀ ਦੇ ਪਾਵੇ ਹੀ ਆ, ਹਾਂ, ਹਾਂ।
ਤੇ ਪੀੜ੍ਹੀ ਦੇ ਪਾਵੇ ਹੀ ਆਏ ਨਾ। ਹਾਂ। ਫਿਰ ਐ ਖੁਰ ਖਰ ਤੁਹਾਨੂੰ ਦੱਸਣ ਦਿਆਂ ਮਾਰ ਕੇ ਵੇਖੋ, ਐ ਪੂਰੀ ਕਾਲੀ ਸ਼ਾਹ ਕਰਮਾਂ ਵਾਲੀ।
ਹਾਂ, ਹਾਂ। ਆਹ ਦੇਖੋ ਜੀ। ਠੀਕ ਆ, ਸੋ ਚਾਰੇ ਥਣ ਆ। ਸੋ ਬਾਕੀ ਚੰਗੀ ਸਪੇਸ ਵੰਡ ਆ, ਕੋਈ ਫੋੜ ਛਾਂਗ ਨਹੀਂ ਨਾਲ, ਠੀਕ ਆ ਜੀ। ਚਾਰੇ ਥਣ ਆ। ਸੋ ਸਾਲ ਕੁ ਦੀ ਦੋਸਤੋ ਇਹ ਕੱਟੀ ਇਹ ਤੁਹਾਨੂੰ ਮਿਲ ਜੂਗੀ। ਤੇ ਵੀਰ ਝੰਡੇ, ਲੈਣ ਦੇਣ ਦਾ ਕੀ ਰਹੂਗਾ ਅੱਜ?
ਲੈਣ ਦੇਣ ਵੀਰ ਜੀ ਮੁੱਲ ਭਾਵੇਂ ਇਹਦਾ ਵੀ 25 ਕਰ ਲਈਏ, ਭਾਵੇਂ 23 ਕਰ ਲਈਏ, 24 ਕਰ ਲਈਏ। ਇਹ ਵੀ ਵੀਰ ਜੀ ਹਾਂ ਨਾ ਦੇ ਦਈਏ, 20,000 ਦੀ ਦੇ ਦਈਏ।
20 ਦੀ?
ਹਾਂਜੀ। ਹੈਨਾ? ਹਾਂ ਨਾ 20 ਦੀ।
20 ਤੇ 47,000 ਦਾ ਹੋ ਗਿਆ ਸਮਾਨ।
ਹਾਂਜੀ।
ਹੈਂ?
ਹਾਂਜੀ, ਜੇ ਵੀਰ ਜੀ ਮੰਨ ਲਓ ਜੋੜਾ ਹੀ ਕੋਈ ਲਊਗਾ ਤੇ 45,000 ਦਾ ਦੇ ਦਾਂਗੇ ਜੋੜਾ।
45 ਜੀ।
45,000 ਦਾ ਜੋੜਾ ਦੇ ਦਾਂਗੇ ਵੀਰ ਜੀ। ਹਾਂਜੀ।
45,000 ਦਾ ਦੋਸਤੋ ਇਹ ਜੋੜਾ ਮਿਲ ਜੂਗਾ ਤੁਹਾਨੂੰ। ਕੱਟਾ ਵੀ ਤੁਸੀਂ ਵੇਖੋ ਪੂਰਾ ਪਲਿਆ ਪਲੀਤਾ ਹੈ। ਹਾਂ। ਕੱਦ ਕਾਠ ਵਾਲਾ ਹੈ। ਤੇ ਨਾਲ ਤੁਹਾਨੂੰ ਕੱਟੀ ਦਿਖਾ ਦਿੱਤੀ ਹੈ ਵੀ ਕਰਮਾਂ ਵਾਲੀ ਆਈ ਖਲੋਤੀ ਹੈ, 5, 8, 7 ਮਹੀਨੇ ਤੱਕ ਕੋਈ ਚੰਗੀ ਸੰਭਾਲ ਕਰ ਲੇ, ਇਹ ਵੀ ਬੰਦੇ ਵੱਤਰ ਤੇ ਆ ਜਾਣੀ ਹੈ।
ਹਾਂਜੀ।
ਚੰਗੀ ਕੱਟੀ ਆ, ਕੱਦ ਕੁੱਦ ਸੋਹਣਾ ਕੱਟੀ ਦਾ, ਬਾਕੀ ਬਰੀਕੀ ਦੇ ਵਿੱਚ ਆ ਪੂਰੀ।
ਸੀਲੀਆਂ ਸਾਲੀਆਂ ਵੀਰ ਜੀ ਐ ਪੂਰੀਆਂ। ਹਾਂ। ਗੱਲ ਵੀ ਐ।
ਆਹ ਦੇਖੋ, ਥਣ ਇਹਨੂੰ ਵੀ ਪੂਰਾ ਸਵਾਦੀ ਲੱਗਾ।
ਵੇਖੋ ਐਨ, ਆਹ ਵੇਖੋ।
ਬਹੁਤ ਸੋਹਣੀ ਝੋਲੀ ਆ, ਚੰਗੀ ਝੋਲੀ ਦੀ ਮਾਲਕਣ ਆ।
ਹਾਂਜੀ।
ਤੇ ਇਹ ਤੁਹਾਨੂੰ ਜਿਹੜਾ 45,000 ਦਾ ਦੋਸਤੋ ਜੋੜਾ ਮਿਲ ਜੂਗਾ। ਇੱਕ ਝੰਡੇ ਵੀਰ ਨੰਬਰ ਆਪਣੇ ਕਰ ਦਿਓ।
ਨੰਬਰ ਵੀਰ ਜੀ ਆਪਣਾ ਹੈਗਾ ਜੇ ਮੰਨ ਲਓ 98724 ਤੇ 39717। ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਪਿੰਡ ਕੈਰੋਂ। ਹਾਂਜੀ। ਤੇ ਨਾਮ ਝੰਡਾ ਸਿੰਘ ਵਪਾਰੀ। ਇੱਕ ਮੰਨ ਲਓ ਵੀਰ ਜੀ, ਆਪਾਂ ਚਲੋ ਕਹਿਣ ਦੀ ਥੋੜਾ ਭੁੱਲ ਗਏ ਆ, ਮੰਨ ਲਓ ਵਹਿੜ ਵੱਡੀ ਇੱਕ ਹੋਰ ਹੈਗੀ ਵੀਰ ਜੀ, ਵੱਡੀ ਫਾਰਮ ਦੀ। ਹਾਂ, 30-35 ਕਿਲੋ, 30-35 ਕਿਲੋ ਵਾਲੀ ਆ ਵਹਿੜ।
ਆ ਵੱਡੀ ਵਹਿੜ।
ਤੋਕੜ ਗੱਭਣ। ਹਾਂ। ਹੁਣ ਉਹਦੇ ਕੋਲੇ ਦੁੱਧ ਹੋਊਗਾ ਵੀਰ ਜੀ, ਮੰਨ ਲਓ ਇਹ ਗੱਲ ਹੈਗੀ ਆ ਵੀ 10 ਕਿਲੋ ਦੁੱਧ ਹੋਊ ਵੀਰ ਜੀ, 3 ਮਹੀਨਿਆਂ ਦੀ ਚੈੱਕ ਪਾਸ।
10 ਕਿਲੋ ਦੁੱਧ, 3 ਮਹੀਨਿਆਂ ਦੀ ਚੈੱਕ ਪਾਸ।
3 ਮਹੀਨਿਆਂ ਦੀ ਚੈੱਕ ਹਾਂਜੀ, ਡੱਬੀ ਵੀਰ ਜੀ।
ਵੱਡੀ ਵਹਿੜ ਡੱਬੀ ਆ। ਕਿੰਨਵੇਂ ਸੂਏ ਲਈ ਗੱਭਣ ਅੱਗੇ?
ਦੂਜੇ ਸੂਏ ਲਈ ਗੱਭਣ ਆ ਵੀਰ ਜੀ।
ਪਹਿਲੇ ਸੂਏ ਦੀ ਚੱਲਣ ਡਈ ਆ।
ਹਾਂਜੀ, ਹਾਂਜੀ।
10 ਕਿਲੋ ਦੁੱਧ।
ਹਾਂਜੀ, 10।
ਸਾਢੇ 3 ਮਹੀਨੇ ਦੀ ਗੱਭਣ।
ਹਾਂਜੀ, ਸਾਢੇ ਵੀਰ ਜੀ, ਇਹਦੇ ਨਾਲੋਂ ਜ਼ਿਆਦੀ ਜੰਮੀ ਪਲੀ ਪਲੀਤੀ ਆ।
ਕੱਦ ਇਹ ਵਹਿੜ ਜਿੱਡਾ ਹੈਗਾ ਕਿ ਨਹੀਂ?
ਅੱਛਾ। ਇਹਦਾ ਮੰਨ ਲਓ ਕੱਦ ਇੱਥੇ ਆ, ਉਹਦਾ ਕੱਦ ਇੱਥੇ ਹੋਊ ਵੀਰ ਜੀ, ਵੱਡੀ।
ਵੱਡੀ ਆ।
ਹਾਂਜੀ, ਹਾਂਜੀ, 30-35 ਕਿਲੋ ਵਾਲੀ ਹੈਗੇ।
ਉਹ ਝੰਡੇ ਵੀਰ ਕਿੰਨੇ ਦੀ ਦੇ ਦਾਂਗੇ ਆਪਾਂ?
ਹਾਂਜੀ। ਉਹ ਕੋਈ ਨਹੀਂ ਵੀਰ ਜੀ, ਵੀਡੀਓ ਪਾ ਦਾਂਗੇ। ਤੇ ਕੋਈ ਗੱਲ ਨਹੀਂ, ਕੋਈ ਵੀਰ ਭਰਾ ਕਰ ਲੇ, ਜਿਹਦੇ ਫਿੱਟ ਹੋਊਗੀ ਤੇ ਉਹ ਲੈ ਲੇ। ਉਹ ਆਪਾਂ ਨੂੰ ਹੁਣ ਵੀਡੀਓ ਬਣ ਗਈ ਆ, ਉਹ ਟਾਈਮ ਲੱਗ ਜਾਣਾ ਥੋੜਾ ਜਿਹਾ।
ਠੀਕ ਆ, ਠੀਕ ਆ।
ਲੱਗ ਜਾਣਾ। ਲਓ ਜੀ, ਹੋ ਸਕਦਾ ਜੇ ਆਪਣੇ ਬੈਠਿਆਂ ਬਿਠਾਇਆਂ ਆ ਗਿਆ, ਹਾਂਜੀ। ਸਟੇਟਸ ਸਟੂਟਸ ਬਣਾਉਂਦਾ ਤੇ ਆਪਾਂ ਸਟੇਟਸ ਲਾ ਦਾਂਗੇ।
ਲਓ ਜੀ, 10 ਕਿਲੋ ਦੁੱਧ ਉਹਦੇ ਥੱਲੇ, 3.5 ਮਹੀਨਿਆਂ ਦੀ ਉਹ ਗੱਭਣ ਚੈੱਕ ਪਾਸ ਆ।
ਹਾਂਜੀ।
ਤੇ ਰੇਟ ਮੇਰਾ ਭਰਾ ਕਾਲ ਕਰ ਲਿਓ ਨੰਬਰ ਤੇ, ਤੁਹਾਨੂੰ ਰੇਟ ਦੱਸ ਦਿੱਤਾ ਜਾਊਗਾ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।